Radio Sur Sangam ਦੇ ਸਾਰੇ ਦਰਸ਼ਕਾਂ ਨੂੰ, ਸਰੋਤਿਆਂ ਨੂੰ ਰਣਜੀਤ ਸਿੱਧੂ ਵੱਲੋਂ ਸਤਿ ਸ਼੍ਰੀ ਅਕਾਲ। ਅੱਜ ਇੱਕ ਪ੍ਰੋਗਰਾਮ ਲੈ ਕੇ ਆਏ ਹਾਂ ਜਿਸ ਵਿੱਚ ਅਸੀਂ ਦੁਨੀਆ ਦੀ ਪੋਲਿਟਿਕਸ ਦੇ ਕੁਝ ਇਸ਼ੂ, ਉਹਨਾਂ ਤੇ ਗੱਲਬਾਤ ਕਰਾਂਗੇ ਅਤੇ ਵਰਤਮਾਨ ਜਿਹੜੀਆਂ ਸਥਿਤੀਆਂ ਨੇ ਉਹਨਾਂ ਵਿੱਚ ਕੈਨੇਡਾ ਦੀ ਕੀ ਸਥਿਤੀ ਹੈ, ਇਹਦੇ ਬਾਰੇ ਥੋੜ੍ਹੀ ਜਿਹੀ ਗੱਲਬਾਤ ਕਰਾਂਗੇ। ਅੱਜ ਸਾਡੇ ਮਹਿਮਾਨ ਨੇ, ਵੈਸੇ ਸਾਡੀ ਟੀਮ ਦੇ ਮੈਂਬਰ ਨੇ ਸ਼ਾਨ ਅਲੀ ਜੀ, ਉਹ ਪ੍ਰੋਗਰਾਮ ਦੇ ਵਿੱਚ ਮੇਰਾ ਸਾਥ ਦੇਣ ਲਈ ਆਏ ਨੇ। ਹੈਲੋ ਜੀ ਸ਼ਾਨ ਅਲੀ ਜੀ, ਜੀ ਆਇਆਂ ਨੂੰ ਪ੍ਰੋਗਰਾਮ ਦੇ ਵਿੱਚ।
Thank you ਜੀ, ਬਹੁਤ ਬਹੁਤ ਸ਼ੁਕਰੀਆ ਤੇ ਸਤਿ ਸ਼੍ਰੀ ਅਕਾਲ, ਸਲਾਮ ਸਾਰਿਆਂ ਨੂੰ।
ਜੀ ਸ਼ਾਨ ਜੀ, ਤੁਸੀਂ ਕਿਉਂਕਿ ਬਹੁਤ ਦੇਰ ਤੋਂ ਮੀਡੀਆ ਦੇ ਵਿੱਚ ਕੰਮ ਕਰ ਰਹੇ ਹੋ ਤੇ ਤੁਸੀਂ ਵੀ ਇੱਕ ਨਜ਼ਰ ਰੱਖਦੇ ਹੋ ਜੋ ਕੁਝ ਖਬਰਾਂ ਦੇ ਵਿੱਚ ਹੁੰਦਾ ਜਾਂ ਦੁਨੀਆ ਦੀ ਭਰ ਦੀ ਪੋਲਿਟਿਕਸ ਦੇ ਵਿੱਚ ਜੋ ਹੁੰਦਾ ਹੈ। ਸੋ ਫਿਲਹਾਲ ਇੱਕ ਕਹਿ ਸਕਦੇ ਹਾਂ ਕਿ ਆਪਾਂ ਸਾਰਿਆਂ ਨੇ ਨੋਟ ਕੀਤਾ ਹੈ ਕਿ ਜਦੋਂ ਤੋਂ, ਵੈਸੇ ਤਾਂ ਪਹਿਲਾਂ ਸਾਰਾ ਕੁਝ ਆਪਾਂ ਨੂੰ ਪਤਾ ਸੀ, ਦੁਨੀਆ ਦੇ ਰਾਸ਼ਟਰਪਤੀ ਬਦਲਦੇ ਸੀ, ਪ੍ਰਧਾਨ ਮੰਤਰੀ ਬਦਲਦੇ ਸੀ, ਕੁਝ ਥੋੜ੍ਹੀਆਂ ਬਹੁਤੀਆਂ ਚੇਂਜਸ ਹੁੰਦੀਆਂ ਸੀ ਤੇ ਲਗਭਗ ਆਪਾਂ ਨੂੰ ਸਾਰੇ ਸੇਮ ਜਿਹੇ ਲੱਗਦੇ ਸੀ ਕਿ ਕੁਝ ਬਹੁਤਾ ਫਰਕ ਨਹੀਂ ਸੀ ਲੱਗਦਾ। ਪਰ ਜਦੋਂ ਤੋਂ ਡੋਨਲਡ ਟਰੰਪ ਅਮਰੀਕਾ ਦੇ ਦੂਸਰੀ ਵਾਰ ਪ੍ਰੈਜ਼ੀਡੈਂਟ ਬਣੇ ਨੇ ਤੇ ਮੈਨੂੰ ਤਾਂ ਲੱਗਦਾ ਕਿ ਸ਼ਾਇਦ ਅਮਰੀਕਨਸ ਵੀ ਇਹ ਫੀਲ ਕਰ ਰਹੇ ਹੋਣ, ਦੁਨੀਆ ਸਾਰੀ ਫੀਲ ਕਰ ਰਹੀ ਹੈ ਕਿ ਸਾਰੀਆਂ ਸਿਚੁਏਸ਼ਨਸ, ਸਾਰੀਆਂ ਥਿੰਕਿੰਗਸ ਚੇਂਜ ਹੋ ਗਈਆਂ ਨੇ ਤੇ ਉਸ ਦਾ ਬਹੁਤ ਵੱਡਾ ਜਿਹੜਾ ਪ੍ਰਭਾਵ, ਜਿਹੜਾ ਕਹਿ ਸਕਦੇ ਹਾਂ ਅਸਰ ਜਿਹੜਾ ਉਹ ਕੈਨੇਡਾ, ਕੈਨੇਡਾ ਦੇ ਲੋਕਾਂ ਤੇ, ਕੈਨੇਡਾ ਦੀ ਸਰਕਾਰ ਤੇ ਪੈ ਰਿਹਾ ਹੈ। ਸੋ ਤੁਸੀਂ ਇਸ ਸਾਰੇ ਘਟਨਾਕ੍ਰਮ ਨੂੰ ਕਿਸ ਤਰ੍ਹਾਂ ਦੇਖਦੇ ਹੋ?
ਤੁਸੀਂ ਕਿਹਾ ਕਿ ਪ੍ਰੈਜ਼ੀਡੈਂਟ ਟਰੰਪ ਦੇ ਆਉਣ ਤੋਂ ਬਾਅਦ ਚੀਜ਼ਾਂ ਜਿਹੜੀਆਂ ਬਹੁਤ ਉਥਲ-ਪੁਥਲ ਜਿਹੀਆਂ ਹੋ ਗਈਆਂ ਵੀ, ਹਾਂ।
ਉਥਲ ਪੁਥਲ ਹੋ ਗਈਆਂ ਜੀ। ਜੀ ਜੀ
ਤੇ ਉਹ ਜਿੰਨੇ ਐਕਸਪਰਟ ਨੇ ਨਾ ਦੁਨੀਆ ਦੇ, ਜਿਹੜੇ ਜਿਹੜੇ ਪੋਲਿਟਿਕਸ ਤੇ ਨਜ਼ਰ ਰੱਖਦੇ ਆ, ਕਮੈਂਟੇਟਰ ਨੇ, ਪੋਲੀਟੀਕਲ ਐਨਾਲਿਸਟ ਨੇ ਜਿਹੜੇ ਦੁਨੀਆ ਦੇ ਟਾਪ ਦੇ, ਉਹ ਸਾਰੇ ਐਕਚੁਅਲੀ ਹੈਰਾਨ ਨੇ। ਉਹਨਾਂ ਨੂੰ ਇਹ ਤੇ ਪਤਾ ਸੀ ਵੀ ਇਹ ਹੋਣਾ ਹੈ, ਕਿਉਂਕਿ ਪਹਿਲੀ ਟਰਮ ਵੇਖੀ ਸੀ ਪ੍ਰੈਜ਼ੀਡੈਂਟ ਟਰੰਪ ਦੀ, ਪਰ ਸੀਰੀਅਸਲੀ ਕਿਸੇ ਨੂੰ ਨਹੀਂ ਸੀ ਪਤਾ ਕਿ ਇੰਨਾ ਹੋਣਾ ਤੇ ਇੰਨੀ ਛੇਤੀ ਹੋਣਾ।
ਜੀ।
ਅਸੀਂ ਜਨਵਰੀ 'ਚ ਤੇ ਇੱਕ ਸਾਲ ਉਹਨਾਂ ਨੇ ਕੰਪਲੀਟ ਕੀਤਾ, ਜੇ 3 ਸਾਲ ਬਾਕੀ ਹੈ, ਠੀਕ ਹੈ। ਤੇ ਇੱਕ ਸਾਲ ਦੇ ਅੰਦਰ ਅੰਦਰ ਇੰਨੀ ਅਨਸਰਟਨਿਟੀ, ਇੰਨਾ ਮਿਕਸ ਅਪ, ਖਿਚੜੀ ਜਿਹੀ, ਅੱਛਾ ਟੈਰਿਫ, ਸਟਾਕ ਐਕਸਚੇਂਜਾਂ ਉੱਤੇ ਥੱਲੇ, ਨਏ ਅਲਾਇੰਸਸ, ਯਾਨੀ ਬਹੁਤ ਕੜਮੱਸ ਵੱਜ ਗਿਆ ਜਿਹਨੂੰ ਆਪਾਂ ਪੰਜਾਬੀ 'ਚ ਕਹਿੰਦੇ ਹਾਂ।
ਬਿਲਕੁਲ।
ਅੱਛਾ, ਹੁਣ ਇਹਦੇ 'ਚ ਕੁਝ ਚੀਜ਼ਾਂ ਦੀ ਤੇ ਲੋੜ ਸੀ, ਪਤਾ ਸੀ ਵੀ ਇਹ ਹੋਣੀਆਂ ਨੇ, ਪਰ ਕੁਝ ਤੇ ਕਿਸੇ ਨੂੰ ਐਕਸਪੈਕਟੇਸ਼ਨ ਹੀ ਨਹੀਂ ਸੀ।
ਬਿਲਕੁਲ ਵੀ।
ਫੋਰ ਐਗਜ਼ਾਮਪਲ, ਇਹ ਪਤਾ ਸੀ ਵੀ ਜਿਹੜੇ ਕੰਟਰੀਜ਼ ਨਾਲ ਅਮਰੀਕਾ ਦੀ ਨਹੀਂ ਬਣਦੀ, ਹੋ ਸਕਦਾ ਉਹਨਾਂ ਨਾਲ ਕਿੱਦਾਂ ਟਰੀਟ ਕਰਨ ਐਂਡ ਆਲ that, ਪਰ ਇਹ ਤੇ ਕਿਸੇ ਨੂੰ ਨਹੀਂ ਸੀ ਪਤਾ ਵੀ ਤੁਸੀਂ ਆਪਣੀ ਟੀਮ ਨੂੰ ਗੋਲ ਕਰੀ ਜਾਣਾ। ਉਹਨਾਂ ਨੇ ਬੇਸਿਕਲੀ ਜਿਹੜੇ ਆਪਣੇ ਅਲਾਇੰਸਸ ਨੇ, EU ਹੈ, ਨੈਟੋ ਹੈ, ਕੈਨੇਡਾ ਹੈ, ਉਹਨਾਂ ਦੇ ਨਾਲ ਜਿਹਨੂੰ ਆਪਾਂ ਦੇਸੀ ਕਹਿੰਦੇ ਆ ਵੀ ਕੋਲਡ ਵਾਰ ਸ਼ੁਰੂ ਕੀਤੀ ਹੈ।
ਬਿਲਕੁਲ।
ਅੱਛਾ, ਹਰ ਬੰਦਾ ਐਵਰੀ ਡੇ ਹੈਰਾਨ ਹੋ ਕੇ ਉੱਠਦਾ ਤੇ ਰਾਤ ਨੂੰ ਹੈਰਾਨ ਹੋ ਕੇ ਸੋ ਜਾਂਦਾ ਵੀ ਇਹ ਹੋ ਕੀ ਰਿਹਾ ਦੁਨੀਆ ਦੇ ਵਿੱਚ ਬੇਸਿਕਲੀ। ਪਰ ਉਹ ਤੁਸੀਂ ਅਗਲੇ ਕੁਐਸਚਨ ਤੋਂ ਪਹਿਲੇ, ਉਹ ਇੱਕ ਕੈਟ ਐਨਾਲੋਜੀ ਹੈ ਸਾਈਕੋਲੋਜੀ ਸੋ ਕਹਿੰਦੇ ਵੀ ਤੁਸੀਂ ਬਿੱਲੀ ਦੇ ਪਿੱਛੇ ਪਿੱਛੇ ਭੱਜੋ ਨਾ, ਤੁਸੀਂ ਸ਼ੇਰ ਵੀ ਹੋਵੋ, ਚੀਤੇ ਵੀ ਹੋਵੋ, ਤੇ ਬਿੱਲੀ ਅੱਗੇ ਲੱਗੀ ਰਹਿੰਦੀ। ਅੱਛਾ, ਉਨੀ ਦੇਰ ਲੱਗੀ ਰਹਿੰਦੀ ਹੈ ਜਿੰਨੀ ਦੇਰ ਤੱਕ ਉਹਦੇ ਕੋਲ ਰਨ ਕਰਨ ਦੀ ਜਗ੍ਹਾ,
ਜਿੰਨੀ ਉਹ ਥੱਕ ਨਹੀਂ ਜਾਂਦੀ।
ਜਿਹਦੀ ਤਰ੍ਹਾਂ ਕਾਰਨਰ 'ਚ ਨਹੀਂ ਚਲੀ ਜਾਂਦੀ।
ਜੀ ਜੀ ਜੀ
ਅੱਛਾ, ਜਦੋਂ ਇਸ ਕਿਸੇ ਐਸੇ ਕਾਰਨਰ 'ਚ ਚਲੇ ਜਾਏ ਜਿੱਥੇ ਅੱਗੇ ਉਹ ਭੱਜ ਨਾ ਸਕੇ, ਉਹ ਅਟੈਕ ਕਰ ਦਿੰਦੀ।
ਉਹ ਕੋਈ ਆਪਸ਼ਨ ਹੀ ਨਾ ਰਹੇ।
ਉਹਦੇ ਕੋਲ ਆਪਸ਼ਨ ਨਹੀਂ ਰਹਿੰਦਾ। ਅੱਛਾ, ਇਦਾਂ ਹੀ ਕੈਨੇਡਾ, ਕਿਉਂਕਿ ਸਾਡਾ ਲਾਰਜੈਸਟ ਬਾਰਡਰ ਹੈ ਯੂਐਸ ਦੇ ਨਾਲ, ਸਾਡੀ ਟ੍ਰੇਡ 80% ਤੋਂ ਜ਼ਿਆਦਾ ਯੂਐਸ ਦੇ ਨਾਲ ਹੈ। ਸਾਡੇ ਸਾਰਾ ਅਸੀਂ ਲਿੰਕਡ ਨੇ ਸੋ ਕਲੋਜ਼ਲੀ ਕਿ ਇੱਕ ਪ੍ਰੋਡਕਟ ਇੱਕ ਛੋਟੀ ਜਿਹੀ ਵੀ ਬਣਦੀ ਹੈ, ਇੱਕ ਗਲਾਸ, ਇੱਕ ਪਿਆਲਾ, ਇੱਕ ਸਪੂਨ ਬਣਦਾ, ਉਹ 10 ਵਾਰੀ ਉਧਰ ਜਾਂਦਾ, ਇੱਧਰ ਆਉਂਦਾ, ਉਧਰ ਕਲਰ ਹੋ ਰਿਹਾ, ਇੱਧਰ ਫਿਕਸ ਹੋ ਰਿਹਾ, ਉਧਰ ਕੱਟਿਆ ਜਾ ਰਿਹਾ, ਇੱਧਰ ਸਾਈਜ਼ ਬਣ ਰਿਹਾ। It's so integrated ਕਿ ਦੁਨੀਆ ਦੇ ਕਿਸੇ ਯੂਰਪ 'ਚ ਵੀ ਇਦਾਂ ਨਹੀਂ, ਇਸ ਤੋਂ ਬਹੁਤ ਥੋੜਾ, ਤੇ ਸਾਡਾ ਉਹਦੇ ਤੇ ਇੰਪੈਕਟ ਬਹੁਤ ਜ਼ਿਆਦਾ ਹੈ obviously. So right now the whole world is actually in a complete shock ਕਿ ਹੋ ਕੀ ਰਿਹਾ। ਤੇ ਪਰ ਮੈਨੂੰ ਇਹ ਲੱਗਦਾ the whole world is already in the corner ਕਿ ਜਿੱਥੇ ਫਰਦਰ ਉਹ ਭੱਜ ਨਹੀਂ ਸਕਦੀ ਦੁਨੀਆ, ਤੇ ਹੁਣ ਐਵਰੀਬਾਡੀ is kind of ਅੱਖਾਂ ਵਾਪਸ ਕੱਢ ਰਹੇ ਉਹਨਾਂ ਨੂੰ।
ਬਿੱਲੀ ਵਾਲੀ ਸਥਿਤੀ ਬਣ ਠੀਕ ਹੈ ਜੀ।
ਬਿੱਲੀ ਵਾਲੀ ਸਥਿਤੀ ਬਣ ਗਈ।
ਜਿਹੜੀਆਂ ਇਹ ਜਦੋਂ ਤੋਂ ਡੋਨਲਡ ਟਰੰਪ ਬਣੇ ਨੇ, ਉਦੋਂ ਭਾਵੇਂ ਕਿ ਇੱਥੇ ਕੈਨੇਡਾ ਦੇ ਵਿੱਚ ਜਸਟਿਨ ਟਰੂਡੋ ਪ੍ਰਾਈਮ ਮਿਨਿਸਟਰ ਸੀ, ਪਰ ਬਹੁਤ ਥੋੜਾ ਟਾਈਮ ਰਹੇ ਤੇ ਉਸ ਤੋਂ ਬਾਅਦ ਮਾਰਕ ਕਾਰਨੀ ਬਹੁਤ ਜਲਦੀ ਪ੍ਰਾਈਮ ਮਿਨਿਸਟਰ ਬਣ ਗਏ। ਜਿੱਦਾਂ ਦੀਆਂ ਨਿਊਜ਼ ਦੇਖੀ ਦੀਆਂ, ਪਹਿਲਾਂ ਮਾਰਕ ਕਾਰਨੀ ਹੁਣਾਂ ਨੇ ਵੀ ਕੋਸ਼ਿਸ਼ ਕੀਤੀ ਹੈ, ਜਿੱਦਾਂ ਉਹਨਾਂ ਨੂੰ ਬਹੁਤ ਜ਼ਿਆਦਾ ਮਿਲ ਕੇ, ਜਿੱਦਾਂ ਕਹਿੰਦੇ ਨਾ ਕਿ ਪਿਆਰ ਨਾਲ ਸਮਝਾਉਣ ਦੀ ਗੱਲਬਾਤ ਕੀਤੀ ਹੈ, ਪਰ ਹੁਣ ਜਿਸ ਤਰ੍ਹਾਂ ਦੀ ਆ ਬਹੁਤ ਚਰਚਾ ਹੋ ਰਹੀ ਜਿਹੜੀ ਸਵਿਟਜ਼ਰਲੈਂਡ ਦੇ ਵਿੱਚ ਉਹਨਾਂ ਨੇ ਸਪੀਚ ਦਿੱਤੀ ਹੈ, ਦੁਨੀਆ ਸਾਰੀ ਉਸ ਨੂੰ ਬੜੀ ਡਿਫਰੈਂਟ ਐਂਗਲ ਨਾਲ ਦੇਖ ਰਹੀ ਹੈ। ਤੁਹਾਨੂੰ ਕੀ ਲੱਗਦਾ ਹੈ ਕਿ ਇਸ ਸਮੇਂ ਜੋ ਡੋਨਲਡ ਟਰੰਪ ਨੇ ਕਰ ਰਿਹਾ ਸਾਰੀ ਦੁਨੀਆ ਨਾਲ, ਯੂਰਪ ਨਾਲ, ਸਾਰੀ ਦੁਨੀਆ ਨਾਲ, ਕੈਨੇਡਾ ਨਾਲ, ਕੀ ਮਾਰਕ ਕਾਰਨੀ ਤੁਹਾਨੂੰ ਲੱਗਦਾ ਹੈ ਕਿ ਠੀਕ ਲੀਡਰ ਨੇ ਇਸ ਸਮੇਂ ਕੈਨੇਡਾ ਨੂੰ ਰਿਪਰੈਜ਼ੈਂਟ ਕਰਨ ਲਈ?
ਮੇਰਾ ਖਿਆਲ ਹੈ ਕਿ ਕੈਨੇਡਾ ਕੋਈ ਬੰਦਾ ਹੁੰਦਾ ਤਾਂ ਬੰਦਾ ਕਹਿੰਦਾ ਕੋਈ ਚੰਗੇ ਕਰਮ ਕੰਮ ਆ ਗਏ, ਸੀਰੀਅਸਲੀ। ਤੇ and let me give you a disclaimer ਕਿ it's not about Conservative and Liberal.
ਬਿਲਕੁਲ, ਇਸ ਟਾਈਮ ਤੇ ਅਸੀਂ ਕੈਨੇਡਾ ਦੇ ਫੇਵਰ ਦੀ ਗੱਲ ਕਰ ਰਹੇ ਹਾਂ।
ਅੱਛਾ, ਉਹਦੀ ਰੀਜ਼ਨ ਇਹ ਹੈ ਕਿ ਡੈਵੋਸ ਦੇ ਵਿੱਚ ਉਹਨਾਂ ਨੇ ਜਿਹੜੀ ਸਪੀਚ ਕੀਤੀ ਔਰ ਚਾਈਨਾ ਨਾਲ ਜਿਹੜੀ ਉਹਨਾਂ ਨੇ ਟ੍ਰੇਡ ਡੀਲ ਕੀਤੀ ਹੈ ਟ੍ਰੇਡ ਦੀ, ਉਹਦੇ ਬਾਰੇ ਕੈਨੇਡਾ ਦੇ ਤਿੰਨ ਮੋਸਟ ਕੰਜ਼ਰਵੇਟਿਵ ਪ੍ਰੀਮੀਅਰਸ, ਸਸਕੈਚੁਅਨ ਦੇ, ਅਲਬਰਟਾ ਦੇ ਡੈਨੀਅਲ ਸਮਿਥ ਤੇ ਓਨਟਾਰੀਓ ਦੇ ਡਗ ਫੋਰਡ, ਤਿੰਨਾਂ ਨੇ ਪ੍ਰੇਜ਼ ਕੀਤਾ।
ਜੀ ਜੀ
ਅੱਛਾ, ਵਿਦ the exception EV ਨੂੰ ਛੱਡ ਕੇ, ਜਿਹੜੀਆਂ ਈਵੀ ਕਾਰਾਂ ਨੇ, ਉਹਦੇ ਬਾਰੇ ਡਗ ਫੋਰਡ ਸਾਹਿਬ ਦੇ ਕੰਸਰਨ ਨੇ।
ਕਿਉਂਕਿ ਉਹ ਥੋੜਾ ਜਿਹਾ ਉਹਨਾਂ ਨੂੰ ਹਰਟ ਵੀ ਕਰ
ਉੱਥੇ ਆਟੋ ਇੰਡਸਟਰੀ। ਪਰ ਇਹਦੇ ਬਾਵਜੂਦ ਉਹਨਾਂ ਨੇ ਕਲਾਸ ਸ਼ੋ ਕੀਤੀ ਤੇ ਉਹਨਾਂ ਨੇ ਪਰਸੋਂ ਕਿਹਾ, ਉਹਨਾਂ ਨੇ ਕਿਹਾ ਕਿ ਮੈਂ ਡਿਸਐਗਰੀ ਕਰਨਾ, ਮੈਨੂੰ ਕੰਸਰਨ ਨੇ, ਇਹ ਨਹੀਂ ਹੋਣਾ ਚਾਹੀਦਾ ਸੀ, ਸਾਨੂੰ ਇਹਦੇ ਤੇ ਕੁਝ, we should have done something different. ਪਰ ਨਾਲ ਹੀ ਉਹਨਾਂ ਨੇ ਕਿਹਾ, "Look, don't forget it's a Team Canada approach. That does not mean that I'm not standing with my prime minister."
اچھا، ایہہ اوہ گل کہندے وی ਤਾਰੀਫ اوہ ਵਾਹ ਵਾਹ ਉਹ ਜਿਹੜੀ ਦੁਸ਼ਮਣ ਕਰੇ۔
ਬਿਲਕੁਲ।
ਪੋਲੀਟੀਕਲੀ ਦੁਸ਼ਮਣ ਜ਼ਾਹਿਰ ਹੈ ਕਿ ਕੰਜ਼ਰਵੇਟਿਵ, ਇਹ ਲਿਬਰਲ ਪ੍ਰਾਈਮ ਮਿਨਿਸਟਰ ਨੇ। ਅੱਛਾ, ਇਹਦਾ ਮਤਲਬ ਹੈ ਕਿ ਰਾਈਟ now ਜਿਹੜੀ ਅਸੀਂ ਗੱਲ ਕਰ ਰਹੇ, it's not about Liberal or Conservative, it is a Team Canada approach. ਕਿ ਐਜ਼ ਏ ਕੈਨੇਡੀਅਨ ਇੱਕ ਤੁਹਾਡੇ ਪ੍ਰਾਈਮ ਮਿਨਿਸਟਰ ਨੇ ਇੱਕ ਇੰਟਰਨੈਸ਼ਨਲ ਸਟੇਜ ਤੇ ਇੱਕ ਕੋਈ ਕੰਮ ਕੀਤਾ, ਕੋਈ ਚੀਜ਼ ਡਿਲੀਵਰ ਕੀਤੀ ਹੈ, and let's talk about that. ਸਾਡੇ ਜਿਹੜੇ ਵਿਊਅਰਸ ਵੀ ਜਿੱਥੇ ਵੀ ਕੈਨੇਡਾ ਦੇ ਅੰਦਰ ਵੀ ਦੇਖ ਰਹੇ ਹੈ, ਤੇ look, for a second I want you to forget about Conservative, Liberal. ਸਿਰਫ ਇਹ ਸੋਚੋ, ਤੁਸੀਂ BC ਚ, ਓਨਟਾਰੀਓ, ਅਲਬਰਟਾ, ਜਿਹੜੇ ਵੀ ਸੂਬੇ, ਜਿਹੜੇ ਸ਼ਹਿਰ 'ਚ ਬੈਠੇ ਹੋ, ਸਿਰਫ ਇਸ ਗੱਲ ਤੇ ਗੌਰ ਕਰੋ ਕਿ ਤੁਹਾਡੀ ਟੀਮ ਦਾ ਇੱਕ ਕੈਪਟਨ ਹੈ, it's a Team Canada.
ਜੀ ਜੀ
ਉਹ ਅਗਰ ਪਰਫਾਰਮ ਕਰਦਾ ਹੈ, ਬਹੁਤ ਵਧੀਆ ਪਰਫਾਰਮ ਕਰਦਾ ਹੈ, ਅਮੇਜ਼ਿੰਗ ਪਰਫਾਰਮੈਂਸ ਦਿੰਦਾ, it is good for everybody. It's not about being conservative or not being conservative, ਠੀਕ ਹੈ। ਉੱਥੇ ਜਿਹੜੀ ਉਹਨਾਂ ਨੇ ਸਪੀਚ ਕੀਤੀ ਹੈ, ਐਂਡ ਮੈਨੂੰ ਥੋੜਾ ਇਹਦਾ ਬੈਕਗ੍ਰਾਉਂਡ ਬਣਾ ਲੈਣ ਦਿਓ ਜਦੋਂ The difference between Justin Trudeau Sahib prime minister ਤੇ ਇਹ, ਉਹ ਵੀ ਲਿਬਰਲ ਸੀ, ਪਰ ਫਰਕ ਹੈ ਦੋਨਾਂ 'ਚ।
ਜ਼ਰੂਰ।
ਜਸਟਿਨ ਟਰੂਡੋ ਸਾਹਿਬ ਸਮਾਰਟ ਸੀ, ਗੁੱਡ ਲੁਕਿੰਗ ਸੀ, ਟਾਲ ਸੀ, ਬਚਪਨ ਤੋਂ ਆਲਰੇਡੀ ਨਾਮ ਬਣਿਆ ਸੀ, ਪ੍ਰਾਈਮ ਮਿਨਿਸਟਰ ਦੇ ਬੇਟੇ ਸੀ।
ਜੀ ਜੀ
ਅੱਛਾ, ਪਰਸਨੈਲਿਟੀ, ਕ੍ਰਿਜ਼ਮਾ, ਸਾਰਾ ਕੁਝ ਸੀ। ਦੂਜੇ ਜਦੋਂ ਪ੍ਰਾਈਮ ਮਿਨਿਸਟਰ ਬਣੇ, ਉਹਨਾਂ ਨੇ ਉਹ ਜੈਂਡਰ ਇਕੁਐਲਿਟੀ ਲੈ ਕੇ ਆਏ, ਮਾਈਨੋਰਿਟੀ ਦੇ ਰਾਈਟਸ ਦੀ ਗੱਲ ਕੀਤੀ, ਇਮੀਗ੍ਰੈਂਟਸ ਵਾਸਤੇ ਗੱਲ ਕੀਤੀ, and lot of good stuff, ਤੇ ਲੋਕ ਉਹਨਾਂ ਨੂੰ ਪਸੰਦ ਕਰਦੇ ਸੀ। ਇਹ ਤੇ ਆਪਣੀ ਜਗ੍ਹਾ ਸੀ, ਪਰ when it's come to the ਜਿਹੜਾ ਰਿਜ਼ਿਊਮੇ ਦੀ ਕੰਪੈਰੀਜ਼ਨ ਹੈ, ਮਾਰਕ ਕਾਰਨੀ ਨਾਲ ਕੋਈ ਕੰਪੈਰੀਜ਼ਨ ਹੀ ਨਹੀਂ, ਐਬਸੋਲੂਟਲੀ ਨਾਟ। ਅੱਛਾ, ਮਾਰਕ ਕਾਰਨੀ ਸਾਹਿਬ ਇਸ ਵੇਲੇ ਦੁਨੀਆ ਦੇ, ਕੈਨੇਡਾ ਦੇ ਨਹੀਂ, ਦੁਨੀਆ ਦੇ ਤੁਸੀਂ 5-7 ਬੈਸਟ ਰਿਜ਼ਿਊਮੇ ਪਿਕ ਕਰੋ ਇਕਨੋਮੀ ਨੂੰ ਹੈਂਡਲ ਕਰਨ ਦੇ, ਤੇ ਮਾਰਕ ਕਾਰਨੀ ਉਹਨਾਂ ਪੰਜਾਂ ਚ ਆਉਣਗੇ। ਅੱਛਾ, ਇਹ ਇਦਾਂ ਹੀ ਹੈ ਕਿ ਜਿਵੇਂ ਦੁਨੀਆ ਦੇ ਪੰਜ ਟੈਂਡੁਲਕਰ ਲੱਭ ਲਓ ਜਾਂ ਪੰਜ ਸ਼ੋਏਬ ਅਖਤਰ ਤੁਸੀਂ ਲੱਭ ਲਓ, ਠੀਕ ਹੈ। ਅੱਛਾ, ਜ਼ਾਹਿਰ ਹੈ ਜਸਟਿਨ ਟਰੂਡੋ ਸਾਹਿਬ ਦਾ ਤੇ ਉਹ ਲੈਵਲ ਐਜੂਕੇਸ਼ਨ ਦਾ ਜਾਂ ਪਰਫਾਰਮੈਂਸ ਦਾ ਉਹ ਨਹੀਂ ਸੀ। ਅੱਛਾ, ਵੈਸਟ ਦੀਆਂ ਬੈਸਟ ਯੂਨੀਵਰਸਿਟੀਆਂ ਦੇ ਗ੍ਰੈਜੂਏਟ, ਨਾ ਸਿਰਫ ਗ੍ਰੈਜੂਏਟ ਨੇ, PhD ਨੇ।
ਜੀ ਜੀ
ਠੀਕ ਹੈ, G7 ਦੇ ਦੋ big country, Canada and UK, ਉਹਨਾਂ ਦੇ ਗਵਰਨਰ ਰਹੇ ਨੇ ਉਹ ਸੈਂਟਰਲ ਬੈਂਕ ਦੇ। ਅੱਛਾ, ਉਸ ਤੋਂ ਇਲਾਵਾ ਬਹੁਤ ਉਹਨਾਂ ਦੇ ਪ੍ਰੋਫਾਈਲ ਚੀਜ਼ਾਂ ਜਿਹੜੀਆਂ ਛੋਟੀਆਂ ਛੋਟੀਆਂ ਡਿਸਕਸ ਕਰਨੀਆਂ ਜ਼ਰੂਰੀ ਨੇ। ਅੱਛਾ, ਇਹਦਾ ਮਤਲਬ ਹੈ ਕਿ he is highly, highly, highly qualified for the job. ਪਰ ਤੁਸੀਂ ਐਰੋਪਲੇਨ 'ਚ ਬੈਠੇ ਹੋਵੋ, ਬੰਦੇ ਨੂੰ ਹਾਰਟ ਅਟੈਕ ਹੋ ਜਾਏ ਤੇ ਨਾਲ ਵਾਲਾ ਬੰਦਾ ਜਿਹੜਾ ਹਾਰਟ ਸਪੈਸ਼ਲਿਸਟ ਬੈਠਾ ਹੋਵੇ, ਇਸ ਤੋਂ ਵੱਧ ਲੱਕ ਕੀ ਹੋ ਸਕਦੀ? What is the chances ਕਿ ਮੇਰੇ ਨਾਲ ਹਾਰਟ ਸਪੈਸ਼ਲਿਸਟ ਬੈਠਾ ਹੋਵੇ?
ਸਹੀ ਹੈ।
ਸਾਡੇ ਤੇ ਟੈਰਿਫ ਲੱਗਾ, ਕੈਨੇਡਾ ਦੇ ਸਿਚੁਏਸ਼ਨ ਖਰਾਬ ਹੋਈ। ਟਰੰਪ ਸਾਹਿਬ ਨੇ ਸਾਨੂੰ ਡਰਾਇਆ, ਬੁਲੀ ਕੀਤਾ, ਸਾਰਾ ਕੁਝ ਕੀਤਾ, ਔਰ ਐਸੀ ਸਿਚੁਏਸ਼ਨ 'ਚ ਤੁਹਾਡਾ ਪ੍ਰਾਈਮ ਮਿਨਿਸਟਰ ਮਾਰਕ ਕਾਰਨੀ ਬਣ ਜਾਏ, ਇਹ ਇਦਾਂ ਹੀ ਹੈ ਕਿ ਦੌਰਾ ਪੈ ਰਿਹਾ ਦਿਲ ਦਾ ਤੇ ਨਾਲ ਸਪੈਸ਼ਲਿਸਟ ਇਸ ਤੋਂ ਵੱਧ ਇਸ ਸਿਚੁਏਸ਼ਨ ਨੂੰ ਕੌਣ ਹੈਂਡਲ ਕਰ ਸਕਦਾ?
ਹਾਰਟ ਸਪੈਸ਼ਲਿਸਟ ਬੈਠਾ। ਜੀ, ਜੀ, ਜੀ।
ਤੇ he is the best person to deal with the situation. ਜਿੱਦਾਂ ਮੈਂ ਪਹਿਲੇ ਕਿਹਾ, ਇਹ ਅਗਰ ਉਹ ਕੰਜ਼ਰਵੇਟਿਵ ਦੇ ਵੀ ਪ੍ਰਾਈਮ ਮਿਨਿਸਟਰ ਹੁੰਦੇ ਤੇ ਮੈਂ ਇਹ ਗੱਲ ਕਰ ਰਿਹਾ ਹੋਣਾ ਸੀ। I'm talking about his credentials.
ਉਹਨਾਂ ਦੇ ਪੋਸਟ ਦੀ ਜਾਂ ਉਹਨਾਂ ਦੇ ਅਹੁਦੇ ਦੀ ਗੱਲ ਕਰ
ਅਹੁਦੇ ਦੀ। ਅੱਛਾ, ਸ਼ੁਰੂ ਉਹਨਾਂ ਨੇ ਇਹ ਕੀਤਾ, ਪਹਿਲਾ ਕੰਮ ਉਹਨਾਂ ਨੇ ਇਹ ਕੀਤਾ ਕਿ ਜਸਟਿਨ ਟਰੂਡੋ ਸਾਹਿਬ ਦੀ ਅਪਰੋਚ ਸੀ ਅਗਰੈਸਿਵ। ਪਹਿਲੀ ਟਰਮ ਚ ਪ੍ਰੈਜ਼ੀਡੈਂਟ ਦੇ ਉਹਨਾਂ ਨੇ ਕਿਹਾ ਡਾਲਰ ਫਾਰ ਡਾਲਰ। ਉਹ ਜਿਹੜੀ ਚੀਜ਼ ਤੇ ਟੈਰਿਫ ਲਾਉਂਦੇ ਸੀ, ਉਨਾ ਹੀ ਕੈਲਕੂਲੇਟਡ ਟੈਰਿਫ ਉਹਨਾਂ ਚੀਜ਼ਾਂ ਤੇ ਲਾਉਂਦੇ ਸੀ ਜਿਹੜੇ ਉੱਥੋਂ ਆਉਂਦੀਆਂ ਸੀ।
ਜੀ ਜੀ
ਅੱਛਾ, ਉਹ ਇਸ ਚੀਜ਼ ਤੋਂ ਪਿੱਛੇ ਹਟੇ ਨਹੀਂ। ਉਹਨਾਂ ਦੀ ਜਿਹੜੀ ਡਿਪਟੀ ਪ੍ਰਾਈਮ ਮਿਨਿਸਟਰ ਸੀ ਕ੍ਰਿਸਟੀਆ ਫਰੀਲੈਂਡ, ਉਹਨਾਂ ਨੇ ਕਿਹਾ ਜੀ ਡਾਲਰ ਫਾਰ ਡਾਲਰ। ਉਹਨਾਂ ਨੇ 5 ਬਿਲੀਅਨ ਲਾਇਆ, ਇਹਨਾਂ ਨੇ 5 ਬਿਲੀਅਨ, ਉਹਨਾਂ ਨੇ 20 ਬਿਲੀਅਨ ਲਾਇਆ, ਇਹਨਾਂ ਨੇ 20 ਬਿਲੀਅਨ ਲਾਇਆ। ਅੱਛਾ, ਮਾਰਕ ਕਾਰਨੀ ਸਾਹਿਬ ਦੀ ਅਪਰੋਚ ਬੜੀ ਡਿਫਰੈਂਟ ਹੈ। ਇਹਨਾਂ ਨੇ ਪਹਿਲਾਂ ਪੂਰਾ ਸਾਲ ਪ੍ਰੈਜ਼ੀਡੈਂਟ ਟਰੰਪ ਨੂੰ ਤੇ ਯੂਐਸ ਜਿਹੜੀ ਮਸ਼ੀਨਰੀ ਹੈ, ਉਹਨੂੰ ਪੂਰਾ ਉਹਨਾਂ ਨੂੰ ਰਿਸਪੈਕਟ ਦਿੱਤੀ ਹੈ।
ਹੂੰ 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 ਨਹੀਂ ਲਾਇਆ।
ਉਹਨਾਂ ਨੇ ਟੈਰਿਫ ਲਾਇਆ, ਇਹਨਾਂ ਨਹੀਂ ਲਾਇਆ। ਅੱਛਾ, ਸਫਰ ਕਰ ਰਹੇ।
ਹੂੰ ਹੂੰ
ਉਹਨਾਂ ਨੇ ਪਾਬੰਦੀਆਂ ਲਗਾਈਆਂ, ਸਾਰਾ ਕੁਝ ਜੋ ਕਰ ਸਕਦੇ ਸੀ ਕੀਤਾ ਪ੍ਰੋਟੈਕਸ਼ਨਿਜ਼ਮ ਦੇ ਨਾਂ ਤੇ, ਤੇ ਕੈਨੇਡਾ ਨੇ ਨਹੀਂ ਕੀਤਾ, ਬਹੁਤ ਛੋਟਾ ਮੋਟਾ ਕੀਤਾ।
ਜੀ
ਉਹਦੇ ਪਿੱਛੇ ਰੀਜ਼ਨ ਇਹ ਸੀ ਕਿ ਵਿਦਆਊਟ ਫਾਈਟਿੰਗ, ਅਸੀਂ ਇਹਨਾਂ ਨੂੰ ਪ੍ਰਵੋਕ ਕੀਤੇ ਬਗੈਰ ਜੇ ਸਿਚੁਏਸ਼ਨ ਨੂੰ ਸੰਭਾਲ ਸਕੀਏ। ਪਰ ਉਹਦੇ 'ਚ ਸਾਲ ਗੁਜ਼ਰ ਗਿਆ ਆਲਮੋਸਟ। ਕੈਨੇਡਾ ਦਾ ਬਹੁਤ ਨੁਕਸਾਨ ਹੋਇਆ, ਇਕਨੋਮੀ ਦਾ ਨੁਕਸਾਨ ਹੋਇਆ ਬਹੁਤ ਜ਼ਿਆਦਾ। ਉਹਨਾਂ ਨੂੰ ਨਹੀਂ ਹੋਇਆ, ਸਾਨੂੰ ਬਹੁਤ ਜ਼ਿਆਦਾ ਹੋਇਆ।
ਹੂੰ ਹੂੰ
ਨਾਓ ਅਗੇਨ, ਜਿਹੜੀ ਮੈਂ ਤੁਹਾਨੂੰ ਪਹਿਲੇ ਕਨਸੈਪਟ ਦੱਸਿਆ ਸੀ, ਉਹ ਬਿੱਲੀ ਵਾਲਾ ਜਿਹੜਾ ਕਨਸੈਪਟ ਹੈ, ਇੱਕ ਸਾਲ ਵੇਟ ਕੀਤਾ, ਸਫਰ ਕੀਤਾ ਬਹੁਤ ਜ਼ਿਆਦਾ, ਪਰ now I think Prime Minister Carney ਨੇ ਦੂਜਾ ਗੇਅਰ ਲਾਇਆ ਹੁਣ।
ਜੀ ਜੀ ਹੂੰ
ਹੁਣ ਦੂਜਾ ਗੇਅਰ ਇਹ ਹੈ ਕਿ ਮੈਨੂੰ ਗੱਲ ਵੀ ਕਰਨੀ ਆਉਂਦੀ ਹੈ, ਮੈਨੂੰ ਇਹ ਵੀ ਪਤਾ ਤੁਸੀਂ ਮੇਰੇ ਨਾਲ ਕੀ ਕਰ ਰਹੇ ਹੋ, ਔਰ ਮੈਨੂੰ ਇਹ ਵੀ ਪਤਾ ਕਿ ਦੁਨੀਆ 'ਚ ਨਵੇਂ ਅਲਾਈਅੰਸਸ ਕਿਵੇਂ ਬਣਦੇ।
ਹੂੰ ਹੂੰ ਜੀ
ਹੁਣ ਉਹ ਮਲਟੀ ਲੇਅਰ ਕੰਮ ਉਹਨਾਂ ਨੇ ਕੀਤੇ। ਪਹਿਲਾਂ ਪੂਰੇ ਯੂਰਪ ਦੇ ਅਲਾਈਅੰਸ ਬਣਾਏ ਨੇ, ਜਿਹੜੇ ਯੂਰਪ ਦੇ ਬਿਗ ਪਲੇਅਰਸ ਨੇ, ਉਹਨਾਂ ਸਾਰਿਆਂ ਨੂੰ ਆਪਣੇ ਨਾਲ ਕੀਤਾ ਔਰ ਉਹ ਓਪਨਲੀ ਪ੍ਰਾਈਮ ਮਿਨਿਸਟਰ ਕਾਰਨੀ ਨੂੰ ਸਪੋਰਟ ਕਰ ਰਹੇ।
ਜੀ ਜੀ ਜੀ
ਦੂਸਰਾ, ਉਹਨਾਂ ਨੇ ਦ ਸੈਕੰਡ ਬਿਗੇਸਟ ਪਾਵਰ ਜਿਹੜੀ ਇਸ ਦੁਨੀਆ 'ਚ ਹੈ, ਚਾਈਨਾ, ਚਾਈਨਾ ਦੇ ਨਾਲ ਉਹਨਾਂ ਨੇ ਗੱਲ ਕੀਤੀ।
ਜੀ
ਨਾ ਸਿਰਫ ਗੱਲ ਕੀਤੀ, ਮਟੀਰੀਅਲਾਈਜ਼ ਕੀਤਾ, ਵਿਦਇਨ 3-4 ਵੀਕਸ ਚਲੇ ਵੀ ਗਏ, ਡੀਲ ਵੀ ਕਰਕੇ ਆ ਗਏ ਔਰ ਕੋਈ ਪ੍ਰੈਸ਼ਰ ਨਹੀਂ ਲਿਆ ਕਿਸੇ ਦਾ, ਕੁਝ ਨਹੀਂ ਕੀਤਾ, ਠੀਕ ਹੈ।
ਹੂੰ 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 ਜੀ ਜੀ
Third, Middle East is the player, Qatar, UAE, Saudi Arabia, ਇਹ ਜਿਹੜੇ ਬਿਗ ਪਲੇਅਰ ਨੇ।
ਜੀ
ਅੱਛਾ, UAE ਗਏ, 3-4 ਦਿਨ ਵਾਸਤੇ ਡੀਲਾਂ ਕਰਕੇ ਆਏ। ਫਿਰ ਹੁਣ ਕਤਰ, ਪਹਿਲੀ ਵਾਰੀ ਕੈਨੇਡੀਅਨ ਹਿਸਟਰੀ 'ਚ ਕੋਈ ਪ੍ਰਾਈਮ ਮਿਨਿਸਟਰ ਕਤਰ ਗਿਆ, ਠੀਕ ਹੈ।
ਜੀ।
It's a small country but it's a big player.
ਜਿੰਨੀ ਵੱਡੀ ਉਹ ਇਕਨੋਮੀ ਹੈ ਤੇ ਉਹਨਾਂ ਕੋਲ ਜਾਣਾ ਜ਼ਰੂਰੀ ਬਣਦਾ ਜੀ।
Economy. ਹਾਂਜੀ, ਅੱਛਾ, ਉਹਨਾਂ ਦੇ ਨਾਲ ਉੱਥੇ ਡੀਲ ਕਰਕੇ ਆਏ, ਉਹਨਾਂ ਨਾਲ ਚੀਜ਼ਾਂ ਕਰਕੇ ਆਏ।
ਜੀ ਜੀ
ਹੁਣ ਉੱਥੇ ਦੇ ਲੀਡਰ ਨੇ ਆਉਣਾ ਵੀ ਕੈਨੇਡਾ 'ਚ।
ਜੀ
ਅੱਛਾ, ਥਰਡ ਕੰਮ ਉਹਨਾਂ ਨੇ ਕੀ ਕੀਤਾ? ਕੈਨੇਡੀਅਨਸ ਨੂੰ ਮੈਂਟਲੀ ਪ੍ਰੀਪੇਅਰ ਕੀਤਾ ਕਿ nationalism, Team Canada approach.
ਹੂੰ ਹੂੰ ਹੂੰ
It is not, ਜਿਵੇਂ ਉਹ US ਕਹਿੰਦੇ, it's not about blue America or red America, it's not about conservative Canada or liberal Canada.
ਜੀ,
ਪੂਰਾ ਲੈ ਕੇ ਵਿਕਟੋਰੀਆ ਤੋਂ ਲੈ ਕੇ ਸੇਂਟ ਜੌਨਸ ਤੱਕ ਉਹਨੇ ਨੈਸ਼ਨਲਿਜ਼ਮ ਨੂੰ ਵਧਾਵਾ ਦਿੱਤਾ।
ਪ੍ਰਮੋਟ ਕੀਤਾ। ਜੀ ਜੀ
ਹੁਣ ਹਰ ਬੰਦੇ ਨੇ, ਕਦੀ ਅਸੀਂ ਸੋਚਿਆ ਨਹੀਂ ਸੀ ਇੰਨੇ ਕੈਨੇਡੀਅਨ ਫਲੈਗ ਜਿੰਨੇ ਹੁਣ ਅਸੀਂ ਦੇਖਨੇ। ਪਹਿਲੇ ਤੋਂ ਉਹਨੇ ਇਹ ਕਿਹਾ।
ਹੂੰ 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 ਜੀ ਜੀ ਜੀ
ਅੱਛਾ, ਸੋ ਸੀ how multiple ਚੀਜ਼ਾਂ ਤੇ ਕੰਮ ਕਰ ਰਿਹਾ, ਪਰ at the same time very humble, down to earth, quiet, ਕੋਈ ਬੜ੍ਹਕਾਂ ਨਹੀਂ ਮਾਰਨੀਆਂ, ਕੋਈ ਵੱਧ ਵੱਧ ਕੇ ਗੱਲ ਨਹੀਂ ਕਰਨੀ।
ਜੀ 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 ਜੀ
ਪਰ ਜਿਹੜਾ ਹੁਣ ਸੈਕੰਡ ਗੇਅਰ ਲਗਾਇਆ, ਹੁਣ ਹੀ is talking, ਕੀ ਕਹਿੰਦੇ, talking the talk and walking the walk.
ਜੀ
ਅੱਜ ਉਹਨਾਂ ਨੇ ਜਿਹੜੀ cabinet the, just to add a last point to our this question, ਅੱਜ ਜਿਹੜੀ ਕਿਊਬੈਕ ਸੀ ਮੀਟਿੰਗ ਸੀ ਕੈਬਨਿਟ ਦੇ ਨਾਲ, ਉੱਥੇ ਉਹਨਾਂ ਨੇ ਐਗਜ਼ੈਕਟਲੀ ਪ੍ਰੈਜ਼ੀਡੈਂਟ ਟਰੰਪ ਸਾਹਿਬ ਨੇ ਜਿਹੜਾ ਕੱਲ ਗੱਲ ਕੀਤੀ ਉੱਥੇ ਡੇਵੋਸ ਆਪਣੀ ਸੇ, ਉਹਨੇ ਕਿਹਾ, "Canada live because of us."
ਹੂੰ
Prime Minister Carney ਨੇ ਅੱਜ ਕਿਹਾ, "Canada does not live because of US."
ਜੀ
ਅੱਛਾ, ਉਹਨਾਂ ਨੇ ਕੋਈ ਉਹਦੇ 'ਚ ਅਗਰ ਮਗਰ ਨਹੀਂ ਕੀਤਾ, ਕੋਈ ਵਰਡਿੰਗ ਨਹੀਂ ਚੇਂਜ ਕੀਤੇ।
ਹੂੰ
ਉਹਨੇ ਕਿਹਾ, "We live because of Canada is a great country with diverse country. ਸਾਡੇ ਕੋਲ ਬਹੁਤ ਰਿਸੋਰਸਸ ਨੇ, ਸਭ ਤੋਂ ਵੱਧ ਕੇ ਸਾਡੇ ਕੋਲ ਕੈਨੇਡੀਅਨਸ ਨੇ ਜਿਹੜੇ ਬਹੁਤ ਬਹੁਤ ਪੋਲਾਈਟ ਨੇ, ਨਾਈਸ ਨੇ, but they know how to protect Canada."
ਹੂੰ
ਅੱਛਾ, ਹੁਣ ਉਹਨਾਂ ਨੇ ਉਹ ਜਿਹੜੀ ਪਹਿਲੇ ਉਹ ਛੁਪ ਕੇ ਗੱਲ ਕਰਦੇ ਸੀ, ਹੁਣ ਉਹ ਓਪਨਲੀ ਕਰਨੀ ਸ਼ੁਰੂ ਉਹਨਾਂ ਨੇ ਕਰ ਦਿੱਤੀ।
ਬਿਲਕੁਲ ਬਿਲਕੁਲ
ਉਹ ਜਿਹਨੂੰ ਆਪਾਂ ਇੰਗਲਿਸ਼ ਕਹਿੰਦੇ ਹਾਂ, "We also mean business."
ਸਹੀ ਹੈ।
ਜਦੋਂ ਤੁਹਾਨੂੰ ਯਾਦ ਹੈ ਕਿ ਆਪਾਂ ਜਦੋਂ ਵੀ ਘਰਾਂ 'ਚ ਬੈਠੀ ਦਾ ਜਾਂ ਉਹਨੂੰ ਸੱਥ ਕਹਿ ਲਓ, ਪਿੰਡਾਂ 'ਚ ਪਹਿਲਾਂ ਸੱਥਾਂ 'ਚ ਗੱਲਾਂ ਹੁੰਦੀਆਂ ਸੀ, ਹੁਣ ਜਦੋਂ ਕਿਤੇ ਘਰਾਂ 'ਚ ਲੋਕ ਬਹਿ ਕੇ ਗੱਲਾਂ ਕਰਦੇ ਨੇ, ਕਿਉਂਕਿ ਹਰ ਪ੍ਰਾਈਮ ਮਿਨਿਸਟਰ ਦੇ ਜਾਂ ਹਰ ਲੀਡਰ ਦੇ ਗੁਣ ਹੁੰਦੇ ਨੇ, ਔਗੁਣ ਹੁੰਦੇ ਨੇ। ਉਹ ਲਿਬਰਲ ਵਾਲਿਆਂ ਨੇ ਲਿਬਰਲ ਦੀਆਂ ਜ਼ਿਆਦਾ ਸਿਫਤਾਂ ਕਰਨੀਆਂ ਨੇ, ਦੂਜੀ ਪਾਰਟੀ ਨੇ ਦੂਜਿਆਂ ਦੀ ਕਰਨੀਆਂ ਹੁੰਦੀਆਂ ਨੇ। ਪਰ ਮੈਂ ਇੱਕ ਮਹਿਫਲ 'ਚ ਬੈਠਾ ਸੀ, ਉੱਥੇ ਲੋਕ ਕਹਿ ਰਹੇ ਸੀ ਕਿ ਪਿਛਲੇ ਕੁਝ ਸਮੇਂ 'ਚ ਦੋ ਬਿਪਤਾ ਕੈਨੇਡਾ ਦੇ ਉੱਤੇ ਆਈਆਂ, ਇੱਕ ਕੋਵਿਡ ਦੀ ਤੇ ਇੱਕ ਹੁਣ ਟਰੰਪ ਹੋਣਾਂ ਦੀ। ਉਹ ਕਹਿੰਦੇ ਕਿ ਕੋਵਿਡ ਨੂੰ ਡੀਲ ਕਰਨ ਲਈ ਸ਼ਾਇਦ ਜਸਟਿਨ ਟਰੂਡੋ ਉਦੋਂ ਪ੍ਰਾਈਮ ਮਿਨਿਸਟਰ ਸੀਗੇ, ਉਹਨਾਂ ਨੇ ਖੁੱਲ੍ਹ ਦਿਲੀ ਨਾਲ ਪੈਸਾ ਵੰਡਿਆ, ਭਾਵੇਂ ਕਿ ਉਹਦੇ ਕਈ ਜਿਹੜੇ ਨੇ ਬਾਅਦ ਚ ਲੋਕ ਨੁਕਸਾਨ ਵੀ ਦੱਸ ਰਹੇ ਨੇ। ਤੇ ਹੁਣ ਜਿਸ ਤਰ੍ਹਾਂ ਟਰੰਪ, ਜਿੱਦਾਂ ਤੁਸੀਂ ਗੱਲ ਹੀ ਕੀਤੀ ਨਾ ਕਿ ਹਾਰਟ ਅਟੈਕ ਹੋਵੇ ਤੇ ਨਾਲ ਦੀ ਸੀਟ ਤੇ ਹਾਰਟ ਸਪੈਸ਼ਲਿਸਟ ਬੈਠਾ ਹੋਵੇ, ਉਹੀ ਚੀਜ਼ ਹੋਈ ਹੈ ਕਿ ਉਧਰੋਂ ਟਰੰਪ ਹੋਣਾਂ ਨੇ ਉਹਦਾ ਸੰਭਾਲਿਆ ਤੇ ਉਧਰੋਂ ਮਾਰਕ ਕਾਰਨੀ ਹੋਣੀ ਕੈਨੇਡਾ ਲੱਭ ਗਏ ਨੇ। ਸੋ ਕਈ ਲੋਕ ਇਹ ਵੀ ਗੱਲ ਕਰਦੇ ਨੇ ਕਿ ਕਈ ਵਾਰੀ ਤੁਸੀਂ ਸਟੇਟਮੈਂਟ ਦੇ ਲੈਂਦੇ ਹੋ, ਲੀਡਰ ਭਾਸ਼ਣ ਦੇ ਲੈਂਦੇ ਨੇ, ਬਹੁਤ ਸੋਹਣਾ ਲੱਗਦਾ, ਤਾੜੀਆਂ ਵੀ ਵੱਜ ਜਾਂਦੀਆਂ ਨੇ, ਬੱਲੇ ਬੱਲੇ ਵੀ ਹੋ ਜਾਂਦੀ ਹੈ, ਪਰ ਉਹਦਾ ਉਲਟਾ ਕਈ ਵਾਰੀ ਨੁਕਸਾਨ ਹੋ ਜਾਂਦਾ। ਜਿਸ ਤਰ੍ਹਾਂ ਦਾ ਕਰੈਕਟਰ ਟਰੰਪ ਹੋਣਾਂ ਦਾ ਹੈ, ਉਹ ਤੇ ਕਿਸੇ ਨੂੰ ਬਿਨਾਂ ਬੋਲਿਆਂ ਹੀ ਜਿੱਦਾਂ ਕਹਿ ਲਓ ਕਿ ਕਹਿੰਦੇ ਨੇ ਕਿ ਮੈਂ ਇੰਨੇ ਪਰਸੈਂਟ ਟੈਰਿਫ ਲਾ ਦੇਣ ਲੱਗਾ ਜੀ, ਮੈਂ ਆਹ ਪਾਬੰਦੀਆਂ ਲਾ ਦੇਣ ਲੱਗਾ। ਜਿਸ ਰਸਤੇ ਮਾਰਕ ਕਾਰਨੀ ਹੁਣ ਤੁਰ ਪਏ ਨੇ, ਤੁਹਾਨੂੰ ਕਿਤੇ ਇਦਾਂ ਤਾਂ ਨਹੀਂ ਲੱਗਦਾ ਕਿ ਕੈਨੇਡਾ ਕਿਤੇ ਨੁਕਸਾਨ ਨਾ ਕਰਾ ਬੈਠੇ ਆਪਣਾ?
ਨਹੀਂ, ਮੈਨੂੰ ਇਹ ਲੱਗਦਾ ਕਿ ਬਹੁਤ ਜ਼ਰੂਰੀ ਹੈ। ਇੱਕ ਤੇ ਇਹ ਕਿ ਤੁਸੀਂ 4 ਸਾਲ ਪਹਿਲੇ ਦਾ ਦੇਖੋ ਕਿ ਜਦੋਂ ਪ੍ਰਾਈਮ ਮਿਨਿਸਟਰ ਜਸਟਿਨ ਟਰੂਡੋ ਨੇ ਡੀਲ ਕੀਤਾ ਸੀ, ਡਾਲਰ ਔਨ ਡਾਲਰ ਕੀਤਾ ਸੀ ਤੇ ਉਹ ਇਸ ਤਰ੍ਹਾਂ ਹੀ ਸੀ ਧਮਕੀਆਂ ਉਦੋਂ ਵੀ, Canada can not survive, Canada ਨੂੰ ਅਸੀਂ ਪ੍ਰੋਟੈਕਟ ਕਰਨੇ ਆ, ਜੋ ਉਹਨਾਂ ਦੇ ਜ਼ਾਹਿਰ ਹੈ ਮਨ ਚ ਆਉਂਦਾ ਉਹ ਬੇਸਿਕਲੀ ਕਰ ਦਿੰਦੇ। ਅੱਛਾ, ਪਰ ਉਹ ਉਹਨਾਂ ਦੀ ਜਿਹੜੀ ਅਪਰੋਚ ਇਹ ਸੀ ਕਿ ਨਹੀਂ, ਐਗਰੈਸ਼ਨ ਦਾ ਜਵਾਬ ਐਗਰੈਸ਼ਨ ਚ ਦੇਣਾ, ਤੇ ਕੁਝ ਨਹੀਂ ਹੋਇਆ ਨਾ, ਡੀਲ ਕੀਤਾ। ਕੁਜ਼ਮਾ ਨਵਾਂ ਨਵਾਂ ਜਿਹੜਾ ਸਾਡੀ ਡੀਲ ਹੋਈ ਯੂਐਸ, ਕੈਨੇਡਾ ਔਰ ਮੈਕਸੀਕੋ ਦੀ, ਜਸਟਿਨ ਟਰੂਡੋ ਸਾਹਿਬ ਦੇ ਦੌਰ 'ਚ ਹੀ ਹੋਈ।
ਜੀ ਜੀ
ਅੱਛਾ, ਉਹ ਡੀਲ ਬਹੁਤ ਵਧੀਆ ਹੋਈ, ਸਾਰਾ ਕੁਝ ਹੋਇਆ ਤੇ ਕੋਈ ਫਰਕ ਨਹੀਂ ਪਿਆ। ਤੁਸੀਂ ਉਹ ਇੱਕ ਟਾਕੋ ਕਨਸੈਪਟ ਸੁਣਿਆ ਹੈ ਨਾ, ਟਾਕੋ ਜਿਹੜੀ ਅਮਰੀਕਾ 'ਚ ਕਹਿੰਦੇ ਨੇ, "Trump chickens out, no, Trump always chickens out." ਅੱਛਾ, ਇਹਦਾ ਮਤਲਬ ਇਹ ਹੈ ਜੀ, ਇਹ ਅਮਰੀਕਨ ਟਰਮ ਹੈ, ਉਹ ਇਹ ਹੈ ਕਿ ਟਰੰਪ ਸਾਹਿਬ ਡਰਾਉਂਦੇ ਨੇ ਬਹੁਤ ਤੇ ਉਸ ਤੋਂ ਬਾਅਦ ਫਿਰ ਉਹ ਚਿਕਨ ਬਣ ਅੱਛਾ, ਉਹਦੀਆਂ ਹੁਣ ਕਈ ਮਿਸਾਲਾਂ ਨੇ।
ਚਿਕਨ ਬਣ ਜਾਂਦੇ।
ਕੈਨੇਡਾ ਦੇ ਨਾਲ ਜੋ ਜਸਟਿਨ ਟਰੂਡੋ ਸੀ, ਬਹੁਤ ਕਿ you know ਉਹ ਟਵੀਟ ਕਰ ਦਿੱਤਾ ਜਾਂਦੇ ਆ ਇੱਥੋਂ G7 ਦੀ ਕਾਨਫਰੰਸ ਤੋਂ ਜਦੋਂ ਗਏ। ਅੱਛਾ, ਲੜਾਈ ਇਦਾਂ ਲੱਗੀ ਕਿ ਬਹੁਤ ਕੋਈ ਅਟੈਕ ਹੋਣ ਲੱਗਾ, ਪਰ ਨਹੀਂ, ਉਹਦਾ ਫਾਇਦਾ ਹੋਇਆ ਕਿ you were in a better position to deal with him. China ਦੇ ਬਾਰੇ ਪਿਛਲੀ ਵਾਰੀ ਵੀ ਤੇ ਹੁਣ ਵੀ ਚਾਈਨਾ ਤੇ ਟੈਰਿਫ ਆਫਟਰ ਟੈਰਿਫ, ਇਹ ਕਰ ਦਾਂਗੇ, ਇਹ ਕਰ ਦਾਂਗੇ, ਜੋ ਮਨ ਚ ਉਹਨਾਂ ਦੇ ਆਇਆ ਕੀਤੀ। ਚਾਈਨਾ ਡਜ਼ਨਟ ਇਵਨ ਰਿਸਪੌਂਡ, ਕੁਝ ਵੀ ਨਹੀਂ ਕਰਦਾ। ਅੱਛਾ, ਇਵੈਂਚੁਅਲੀ ਸਾਰੀਆਂ ਚੀਜ਼ਾਂ ਸੈਟਲ ਹੋ ਜਾਂਦੀਆਂ। ਯੂਰਪ ਦੇ ਨਾਲ ਵੀ ਸੇਮ ਹੀ ਕੀਤਾ। ਯੂਰਪ ਮੇਰੀ ਵਜ੍ਹਾ ਤੋਂ ਹੈ, ਨੈਟੋ ਮੇਰੀ ਵਜ੍ਹਾ ਤੋਂ, ਅਗਰ ਅਸੀਂ ਨਾ ਹੋਵੇ ਤੇ ਨੈਟੋ ਨਾ ਹੋਵੇ, ਯੂਰਪ ਨਾ ਹੋਵੇ, ਫਲਾਣਾ ਨਾ ਹੋਵੇ। ਐਂਡ then ਉਹਨਾਂ ਦੇ ਨਾਲ ਹੁਣ ਪਿਛਲਾ ਜੇ ਇੱਕ ਮਹੀਨਾ ਡੇਢ ਮਹੀਨਾ ਹੋਈ ਡੀਲ ਕੀਤੀ ਔਰ ਉਹ ਡੀਲ ਉਹ ਹੀ ਹੈ ਜੋ ਯੂਰਪ ਚਾਹੁੰਦਾ ਸੀ। Seriously, there's only a fraction ਜਿਹੜੀ ਨਹੀਂ। UK is the same, ਉਹਨਾਂ ਦੇ ਨਾਲ ਸੇਮ ਡੀਲ ਕੀਤੀ। ਅੱਛਾ, ਉਹਨਾਂ ਦੀ ਇਹ ਆਦਤ ਹੈ, ਉਹ ਲੈਵਰੇਜ ਲਈ ਯੂਜ਼ ਕਰਦੇ ਨੇ। ਉਹ ਆਪ ਆਪਣਾ ਵੀ ਨਾ ਫੱਟੇ ਚੱਕ ਦਿਓ, ਫੱਟੇ ਚੱਕ ਦਿਓ। ਅੱਛਾ, ਉਹਦਾ ਮਤਲਬ ਹੁੰਦਾ ਕਈ ਵਾਰੀ ਤੁਸੀਂ ਦੂਸਰੇ ਬੰਦੇ ਨੂੰ ਸਾਈਕੋਲੋਜੀਕਲੀ ਜਦੋਂ ਨੈਗੋਸੀਏਸ਼ਨ 'ਚ ਬਹਿਣਾ ਹੈ ਨਾ, ਤੇ ਤੁਸੀਂ ਉਹਨੂੰ ਡੀਲ ਕਰਨਾ।
ٹھیک اے۔ اوہ کسے ਪੰਜਾਬੀ ਫਿਲم دا ڈائیلاگ سی وی تسیں کسے بندے نوں اگر آپ موہنا اے نا اوہدا دل، تے اوہدیاں تعریفاں نہ کرو توں بہت سوہنا اے، کیونکہ اوہدے نال تہاڈی لیوریج نہیں رہنی۔ تسیں تاں بندے دا دماغ خراب کر رہے او۔ اوہنوں کہنا اینا وی نہیں توں سوہنا، فیر تہاڈے چانس ودھ جاندے آ۔ اچھا، اوہ جوک دی گل اے، پر this is how in international politics ایہہ ہوندا اے کہ تسیں لیوریج لئی اوہنوں یوز کردے او۔ دوجا ایہہ اے کہ ساڈا نقصان اک سال چ بلینز آلریڈی ہو گیا۔ اچھا، تسیں چنگے بچے وی بن کے دیکھ لیا، تسیں یس سر وی کر کے دیکھ لیا، گل بن نہیں رہی۔
گل بن نہیں رہی۔
پر تسیں اودوں سٹینڈ کرنا شروع کیتا جدوں تسیں اوہ شطرنج دے سارے ہول بند کر لئے۔ تسیں کی کیتا؟ مارک کارنی صاحب نے آکڑن توں پہلے یورپ نوں نال ملایا، فرانس، جرمنی، یوکے دے جیہڑے بگ پلیئرز نیں، اوہناں نوں نال ملایا، ٹھیک اے، گرین لینڈ تے سٹینڈ لیا، چائنا نال جا کے گل کر کے، ٹریڈ ڈیل کر کے بیٹھ گئے نیں، مڈل ایسٹ دے سارے پلیئراں نال پورا رابطہ سارے رستے کھول کے جدوں اوہناں نوں لگا کہ ہن میں اس پوزیشن چ ہے کہ میں ہن ایہناں نال گل کراں کہ I also need business.
سارے رستے کھول آئے نیں۔
That's what he did.
ویسے دو کوئسچن میرے دماغ چ آئے نیں، پر پہلا کوئسچن کہ جداں کہندے نیں کہ ਬਿੱਲੀ ਦੇ ਗਲ ਟੱਲੀ ਬੰਨ੍ਹੇ ਕੌਣ। ਕੈਨੇਡਾ, ਜਿੱਦਾਂ ਮਾਰਕ ਕਾਰਨੀ ਸਾਹਿਬ ਨੇ ਖੁਦ ਹੀ ਕਿਹਾ ਕਿ ਅਸੀਂ ਮਿਡਲ ਪਾਵਰ ਹਾਂ, ਅਸੀਂ ਬਹੁਤ ਸੁਪਰ ਪਾਵਰ ਨਹੀਂ ਹਾਂ, ਪਰ ਇੱਦਾਂ ਦੀਆਂ ਪਾਵਰਾਂ ਹੋਰ ਬਹੁਤ ਨੇ ਜਿਨ੍ਹਾਂ ਦੇ ਵਿੱਚ ਫਰਾਂਸ ਹੈ, ਜਰਮਨੀ ਹੈ, ਆਸਟ੍ਰੇਲੀਆ ਹੈ, ਇੰਗਲੈਂਡ ਹੈ। ਇਹਨਾਂ ਦੀ ਡੈਫੀਨੇਟਲੀ ਗੱਲਬਾਤ ਹੋਈ ਹੋਏਗੀ। ਤੁਹਾਨੂੰ ਕੀ ਲੱਗਦਾ ਹੈ ਕਿ ਉਹਨਾਂ ਕੰਟਰੀਆਂ ਚੋਂ ਕਿਸੇ ਨੇ, ਚਲੋ ਫਰਾਂਸ ਦੇ ਵੀ ਥੋੜ੍ਹੇ ਜਿਹੇ ਰਾਸ਼ਟਰਪਤੀ ਕੁਛ ਇਸ ਟਾਈਮ ਕਰ ਰਹੇ ਨੇ ਗੱਲਬਾਤ, ਪਰ ਉਹਨਾਂ ਨੇ ਇੰਨਾ ਜ਼ਿਆਦਾ ਸਟੈਂਡ ਲੈਣ ਦੀ ਥਾਂ ਤੇ ਕੈਨੇਡਾ ਦੇ ਮਾਰਕ ਕਾਰਨੀ ਨੂੰ ਹੀ ਸਟੈਂਡ ਕਿਉਂ ਲਿਆ, ਜਾਂ ਇਹਨਾਂ ਨੂੰ ਉਹਨਾਂ ਨੇ ਕਿਹਾ ਕਿ ਤੁਸੀਂ ਸਟੈਂਡ ਲਓ? ਇਹਦਾ ਕੀ ਰੀਜ਼ਨ ਤੁਹਾਨੂੰ ਲੱਗਦਾ ਹੈ?
ਨਹੀਂ, ਮੈਨੂੰ ایہہ لگدا کہ ایداں نہیں۔ جیہڑا تہاڈا ایہدے بارے اوپینین اے، میرا خیال اوہ تھوڑا ڈفرنٹ اے، کیونکہ مارک کارنی صاحب اوور شیڈو کر گئے۔ اس کر کے سانوں ایہہ ساریاں نوں لگ رہیا کہ ایہناں نے سٹینڈ لیا۔ اچھا، ہویا ایہناں نے کی، اوتھے وی ایہناں نے الائنس بنایا۔ گرین لینڈ نوں لے کے ایکچولی یورپ دے اندر بہت وڈا اپریس سی۔ نیٹو دے ممبر نیں، آرٹیکل 5 انووک ہو جائے، دا مطلب اے کہ سارے نیٹو دے ممبر اس بندے دے خلاف لڑن گے، جو افغانستان چ 9/11 توں بعد ایہہ ہویا سی۔
وی اک تے حملہ، ساریاں تے حملہ۔
ہاں، ساریاں تے حملہ۔ اچھا، اوہنوں لے کے یورپ نوں دوجا اوہناں نوں ایہہ ہو گیا کہ اگر اک ایہہ ایگزامپل بن گئی تے بہت کم خراب ہو جانا۔ تسیں اپنے الائی تے، نیٹو دے ممبر تے، EU دے ممبر تے ایداں کر رہے او۔ اچھا، ایہدے تے یورپین لیڈرز نے ایبسولوٹلی اک دوسرے نوں سپورٹ کیتا، ہتھ پھڑیا۔ سب توں زیادہ جیہڑا کیئرفل پرائم منسٹر اے یورپ چ، اوہ یوکے دا، کیئر سٹارمر۔ اچھا، اوہناں نوں میں پہلی واری دیکھیا کہ گرے بولیوں بغیر بلیک اینڈ وائٹ چ گل کیتی اوہناں نے۔ اوہناں دے ممبر پارلیمنٹس نے، اوہناں دی کیبنٹ نے، اوہناں نے کہیا کہ absolutely we are not with the US on Greenland۔ اسیں اپنے نال گرین لینڈر دے نال کھلوتے آں یا جیہڑا اوہ ڈینش نیں، اوہناں دے نال کھلوتے آں۔ اچھا، اوتھے وی ایہناں نے الائنس بنایا ڈیوس توں پہلے کہ ساریاں نے اکٹھا سٹینڈ لینا۔ ٹھیک اے، اور ساریاں نے اکٹھا سٹینڈ لیا۔ فرانس دے جیہڑے ਮੈਕਰੋਨ ਨੇ, ਬਹੁਤ ਸਟਰੋਂਗ ਬੋਲੇ ਨੇ।
ਉਹ ਬਹੁਤ ਸਟਰੋਂਗ ਬੋਲ ਰਹੇ।
ਅੱਛਾ, ਜਿਹੜੀ EU ਦੀ ਪ੍ਰੈਜ਼ੀਡੈਂਟ ਹੈ, ਬਹੁਤ ਸਟਰੋਂਗ ਬੋਲੀ ਹੈ, ਬਿਲਕੁਲ ਬਲੈਕ ਐਂਡ ਵਾਈਟ ਸਾਰੇ ਬੋਲੇ ਨੇ। ਉਹਨੇ ਕਿਹਾ, "It's not even open for negotiation," ਕਿ ਅਸੀਂ ਕਈ ਵਾਰੀ ਬੰਦਾ ਕਹਿੰਦਾ ਨਾ ਗੱਲਬਾਤ ਕਰ ਲਓ, ਉਹ ਕਹਿੰਦੇ ਇਹ ਤੇ ਗੱਲਬਾਤ ਵੀ ਨਹੀਂ ਕਰਨੀ because it's not your area. ਤੁਸੀਂ ਕਿੱਦਾਂ ਕਿਸੇ ਦੂਸਰੇ ਦਾ ਕੋਈ ਜਗ੍ਹਾ ਲੈ ਸਕਦੇ ਹੋ? ਅੱਛਾ, ਪ੍ਰਾਈਮ ਮਿਨਿਸਟਰ ਕਾਰਨੀ ਵੀ ਸੇਮ ਹੀ, ਉਹਨਾਂ ਨੇ ਜੋ ਇਹਨਾਂ ਨੇ ਡਿਸਾਈਡ ਕੀਤਾ ਸੀ ਸਾਰੇ ਪਲੇਅਰਸ ਨੇ, ਉਹਨਾਂ ਨੇ ਸੇਮ ਲਾਈਨ ਟੋ ਕੀਤੀ। ਫਰਕ ਸਿਰਫ ਇਹ ਪਿਆ, ਪ੍ਰਾਈਮ ਮਿਨਿਸਟਰ ਕਾਰਨੀ ਨੂੰ ਸਟੈਂਡਿੰਗ ਓਵੇਸ਼ਨ ਮਿਲਿਆ, ਬਾਕੀਆਂ ਨੂੰ ਪਾਰਟਲੀ ਸਟੈਂਡਿੰਗ ਓਵੇਸ਼ਨ ਮਿਲਿਆ।
ਮੈਂ ਇਹੀ ਕਹਿਣਾ ਚਾਹੁੰਦਾ ਸੀ, ਹਾਈਲਾਈਟ ਇਹ ਹੋ ਗਿਆ।
ਹਾਈਲਾਈਟ ਇਹ ਹੋਇਆ ਕਿ ਇੱਕ ਤਾਂ ਇਹਨਾਂ ਦੀ ਸਪੀਚ ਬਹੁਤ ਨਾਈਸ ਸੀ। ਅੱਛਾ, ਸੋਰਸਸ ਨੇ ਇਹ ਦੱਸਿਆ ਹੈ ਕਿ ਨਾਰਮਲੀ ਇਹਨਾਂ ਦੀ ਸਟਾਫ ਸਪੀਚ ਲਿਖਦਾ ਹੈ, ਉਹਨੂੰ ਠੀਕ ਕਰਦੇ ਨੇ। ਇਹ ਸਪੀਚ ਉਹਨਾਂ ਨੇ ਖੁਦ ਲਿਖੀ ਹੈ ਤੇ ਸਟਾਫ ਨੂੰ ਦਿਖਾਈ ਹੈ।
ਅੱਛਾ ਜੀ।
ਐਬਸੋਲੂਟਲੀ, ਹਾਂਜੀ। CBC ਤੇ ਜਾਂ CTV ਤੇ ਕੱਲ੍ਹ ਮੈਂ ਦੇਖ ਰਿਹਾ ਸੀ। ਅੱਛਾ, ਉਹ ਉਹਨਾਂ ਨੇ ਖੁਦ ਸਪੀਚ ਬਣਾਈ ਹੈ ਤੇ ਆਪਣੇ ਸਟਾਫ ਨਾਲ ਡਿਸਕਸ ਕੀਤੀ, ਫਿਰ ਉਹਨਾਂ ਥੋੜ੍ਹਾ ਬਹੁਤ ਉਹਨੇ ਵੀ ਕੀਤਾ। ਦੂਸਰਾ, ਕਿਉਂਕਿ ਪ੍ਰਾਈਮ ਮਿਨਿਸਟਰ ਕਾਰਨੀ ਦਾ ਤੁਹਾਡੀ ਕ੍ਰੈਡੀਬਿਲਿਟੀ ਵੱਧ ਜਾਂਦੀ ਹੈ ਜਦੋਂ ਤੁਸੀਂ ਹੰਬਲ, ਡਾਊਨ ਟੂ ਅਰਥ ਤੇ ਬਹੁਤ ਸੋਚ ਸਮਝ ਕੇ ਗੱਲ ਕਰਨ ਵਾਲੇ ਬੰਦੇ ਹੁੰਦੇ, ਆਟੋਮੈਟਿਕ ਤੁਹਾਡੀ ਲੋਕ ਗੱਲ ਜ਼ਿਆਦਾ ਸੁਣਦੇ।
ਜੋ ਤੁਹਾਡਾ ਰੈਜ਼ਮੇ ਵਧੀਆ ਹੋਵੇ ਤੇ ਵਧੀਆ ਹੋਵੇ ਤੇ ਫਿਰ ਵਧੀਆ ਦੇਖਦੇ।
ਰਿਜ਼ਿਊਮੇ ਵਧੀਆ। ਅੱਛਾ, ਸਪੀਚ ਬਹੁਤ ਅੱਛੀ ਸੀ। He delivered in a like a states like manner ਕਿ ਕੋਈ ਚੀਪ ਹਰਕਤ ਨਹੀਂ, ਕੋਈ ਧਮਕੀ ਨਹੀਂ, ਕੋਈ ਸ਼ੋਸ਼ਾ ਨਹੀਂ, ਕੋਈ ਡਰਾਮਾ ਨਹੀਂ, very humble, to the point. ਪਰ ਜਿਹੜੇ ਉਹਨੇ ਇਸ਼ੂਜ਼ ਡਿਸਕਸ ਕੀਤੇ, ਉਹ ਸਾਰੇ ਇਸ਼ੂ ਸੀ ਜਿਹੜੇ ਅੱਗੇ ਬੈਠੇ ਹਰ ਬੰਦੇ ਦੇ ਮਨ ਤੇ ਸੀ। ਅੱਛਾ, ਉਹ ਸਪੀਚ ਤਾਂ ਕਰਕੇ ਸਟੈਂਡ ਆਊਟ ਕਰ ਗਈ। And second of the reason stand out ਦੀ ਕਰਨ ਇਹ ਹੈ ਕਿ ਸਾਡਾ ਰਿਸਕ ਸਭ ਤੋਂ ਜ਼ਿਆਦਾ US ਦੇ ਨਾਲ, ਕਿਉਂਕਿ ਯੂਰਪ ਦਾ ਬਾਰਡਰ ਤੇ ਨਹੀਂ ਲੱਗਦਾ। ਯੂਰਪ ਦੇ ਕਿਸੇ ਕੰਟਰੀ ਸਾਨੂੰ ਲੱਗਣਾ, ਸੇਕ ਲੱਗਣਾ।
ਸਭ ਤੋਂ ਜ਼ਿਆਦਾ ਸੇਕ ਤਾਂ ਸਾਨੂੰ ਹੀ ਲੱਗਣਾ। ਮੈਂ ਉਹੀ ਮੇਰਾ ਕੁਐਸਚਨ ਪੁੱਛਣ ਦਾ ਮਤਲਬ ਇਹੀ ਸੀ ਕਿ ਵੀ ਉੱਥੇ ਬੈਠਾ ਕੋਈ ਬੋਲਦਾ ਤੇ ਇੰਨਾ ਜ਼ਿਆਦਾ ਤੇ ਸ਼ਾਇਦ ਟਰੰਪ ਸਾਹਿਬ ਨੂੰ ਵੀ ਥੋੜਾ ਟਾਈਮ ਮਿਲ ਜਾਣਾ ਸੀ, ਅਸੀਂ ਤਾਂ ਬਿਲਕੁਲ ਗੁਆਂਢ 'ਚ ਹੀ ਬੈਠੇ ਹੋਏ ਹਾਂ।
ਪਰ ਉਹ ਮੇਰਾ ਖਿਆਲ ਹੈ ਕਿ ਉਹਨਾਂ ਨੇ ਕੋਈ ਲਾਈਨ ਕ੍ਰਾਸ ਨਹੀਂ ਕੀਤੀ। ਤੁਸੀਂ ਉਹਨਾਂ ਦੇ ਬਾਰੇ ਦੇਖੋ ਨਾ ਕਿ ਟ੍ਰੈਂਡ, ਪਹਿਲੇ ਤਾਂ ਸੋਸ਼ਲ ਮੀਡੀਆ ਤੇ 24 ਘੰਟੇ ਉਹ ਟ੍ਰੈਂਡ ਕਰਦੇ ਰਹੇ। ਤੁਸੀਂ ਕਿਸੇ ਪਲੇਟਫਾਰਮ ਤੇ ਚਲੇ ਜਾਓ, ਪੋਲੀਟੀਕਲ ਪਲੇਟਫਾਰਮਸ ਤੇ, he was trending for 24 hours. ਅੱਛਾ, ਕਿਸੇ ਬੰਦੇ ਨੇ ਇਹ ਨਹੀਂ ਕਿਹਾ ਕਿ ਉਹਨਾਂ ਦੀ ਸਪੀਚ ਖਰਾਬ ਸੀ, ਗਲਤ ਹੈ, ਲਾਈਨ ਕ੍ਰਾਸ ਕੀਤੀ ਹੈ, he should have been saying something different. ਅੱਛਾ, ਕੈਨੇਡਾ ਦੇ ਅੰਦਰ ਵੀ ਹੈ, ਅਦਰ ਦੈਨ ਕਿ ਫਿਊ ਆਫ the conservative ਜਿਹੜੇ ਕਮੈਂਟੇਟਰਸ ਨੇ, ਉਸ ਤੋਂ ਇਲਾਵਾ ਹਰ ਬੰਦੇ ਨੇ ਉਹਦੀ ਸਪੀਚ ਕੀਤੀ ਹੈ। ਬਲਕਿ ਤੁਸੀਂ ਅਗਰ ਟਿਕਟੌਕ ਤੇ ਇੱਧਰ ਉੱਧਰ ਦੇਖੋ ਤੇ it's just a single line ਕਿ "Thank you for making us so proud." ਠੀਕ ਹੈ।
ਅੱਛਾ, ਪ੍ਰੇਜ਼ ਕੀਤਾ ਹੈ।
ਹਾਂਜੀ, ਉਹ ਮੇਰਾ ਖਿਆਲ ਹੈ ਉਹ ਕੈਨੇਡਾ ਨੂੰ ਕੱਲ੍ਹ ਸਾਡੇ ਜਿਹੜੇ ਸਸਕੈਚੁਅਨ ਦੇ ਪ੍ਰੀਮੀਅਰ ਨੇ, ਕੰਜ਼ਰਵੇਟਿਵ ਨੇ, ਠੀਕ ਹੈ।
ਕੱਟੜ।
ਹਾਂ, ਤੁਸੀਂ ਉਹਨਾਂ ਦੇ ਸੁਣਿਆ, ਉਹਨਾਂ ਨੇ ਕਿਹਾ ਜਿਹੜੀ ਚਾਈਨਾ ਨਾਲ ਡੀਲ ਕੀਤੀ ਹੈ, ਬੈਸਟ ਡੀਲ ਕੀਤੀ। ਫਿਰ ਉਹਨਾਂ ਨੇ ਕਿਹਾ ਪ੍ਰਾਈਮ ਮਿਨਿਸਟਰ ਕਾਰਨੀ ਨੇ ਆਉਣ ਤੋਂ ਬਾਅਦ ਇੰਟਰਨੈਸ਼ਨਲ ਸਟੇਜ ਤੇ ਕੈਨੇਡਾ ਦਾ ਕੱਦ, ਨਾਂ ਉੱਚਾ ਕੀਤਾ ਹੈ। ਅੱਛਾ, ਇਹ ਕੰਜ਼ਰਵੇਟਿਵ ਪ੍ਰੀਮੀਅਰ ਵੱਲੋਂ ਗੱਲ ਆ ਰਹੀ ਹੈ, ਲਿਬਰਲ ਵੱਲੋਂ ਨਹੀਂ ਆ ਰਹੀ।
ਇਹੀ ਸਿਫਤ ਬਣਦੀ ਹੈ।
ਅੱਛਾ, ਇਹ ਸਾਰੇ ਲੋਕ ਇਹ ਕਹਿ ਰਹੇ। ਮੈਂ ਤੁਹਾਨੂੰ ਇੱਕ ਐਗਜ਼ਾਮਪਲ ਦੇਣਾ ਕਿ ਇਹ ਜਿਹੜੀ ਅਸੀਂ ਲਿਬਰਲ ਕੰਜ਼ਰਵੇਟਿਵ ਦੀ ਗੱਲ ਕਰ ਰਹੇ, ਅਮਰੀਕਾ ਦੇ ਸੀ ਉਹ ਜਿਹੜੇ ਕੈਂਡੀਡੇਟ ਸੀ ਪ੍ਰੈਜ਼ੀਡੈਂਟਸ ਦੇ, ਜੌਨ ਮਕੇਨ।
ਜੀ ਜੀ
ਜੌਨ ਮਕੇਨ ਸਾਹਿਬ ਕੰਜ਼ਰਵੇਟਿਵ ਨੇ, ਰਿਪਬਲਿਕਨ ਦੇ ਨੇ, ਠੀਕ ਹੈ। ਮੈਂ ਕਹਿੰਦਾ he was a statesman, ਕਮਾਲ ਦੇ ਆਦਮੀ ਸੀ। ਔਰ ਰਿਮੈਂਬਰ that story ਜਿੱਥੇ ਉਹ ਰੈਲੀ ਨਾ ਕਰ ਰਹੇ ਨੇ ਸਪੀਚ, ਓਬਾਮਾ ਦੇ ਮੁਕਾਬਲੇ ਤੇ ਇਲੈਕਸ਼ਨ ਲੜ ਰਹੇ, ਤੇ ਇੱਕ ਲੇਡੀ ਖੜੀ ਹੋਈ ਤੇ ਉਹਨਾਂ ਨੇ ਓਬਾਮਾ ਦੇ ਬਾਰੇ ਕਹਿਣਾ ਸ਼ੁਰੂ ਕਰਤਾ, "He is not American, he is not born here," ਔਰ ਉਸ ਟਾਈਪ ਦੀ ਜਿਹੜਾ ਸਾਡਾ ਜਿਹੜੀ ਹੈ ਮਿਸ ਇਨਫੋਰਮੇਸ਼ਨ ਹੁੰਦੀਆਂ ਨੇ। ਜੌਨ ਮਕੇਨ ਸਾਹਿਬ ਨੇ, ਇਮੇਜਿਨ ਕਰੋ ਜ਼ਰਾ, ਕਲਾਸ ਕੰਜ਼ਰਵੇਟਿਵ ਨੇ ਉਹ, ਉਹਨਾਂ ਨੇ ਮਾਈਕ ਲੈ ਲਿਆ, ਉਹਨਾਂ ਕਿਹਾ, "No ma'am, no ma'am, he is as honorable as I am, he is as good citizen as I am, and ਉਹ ਇੰਨੇ ਹੀ ਅਮਰੀਕਾ ਨਾਲ ਪਿਆਰ ਕਰਦੇ ਜਿੰਨਾ ਮੈਂ ਕਰਨਾ। I will not let you say that." ਅੱਛਾ, ਇੱਕ ਕਲਾਸ ਦਾ ਮਤਲਬ ਇਹ ਹੈ ਕਿ ਕੋਈ ਵੀ ਬੰਦਾ ਕਿਸੇ ਪਾਰਟੀ 'ਚ ਵੀ ਹੋ ਸਕਦਾ ਹੈ। ਤੇ ਇਹਨਾਂ ਨੇ ਜਿਹੜੀ ਕਲਾਸ ਸ਼ੋ ਕੀਤੀ ਹੈ, ਸਾਡੇ ਵਾਸਤੇ ਮਿਸਿੰਗ ਸੀ। ਤੁਸੀਂ ਅਗਰ ਪਿਛਲੇ 20 ਸਾਲ ਦੇ ਕੈਨੇਡਾ ਨੂੰ, 25 ਸਾਲ ਦੇ ਕੈਨੇਡਾ ਨੂੰ ਦੇਖੋ, ਅਸੀਂ ਇੰਟਰਨੈਸ਼ਨਲ ਸਟੇਜ ਤੇ ਬੜੇ ਮੀਡੀਓਕਰ ਜਿਹੇ ਸੀ।
ਜੀ ਬਿਲਕੁਲ।
ਵੈਰੀ ਮੀਡੀਓਕਰ ਜਿਹੇ। ਅੱਛਾ, ਜਸਟਿਨ ਟਰੂਡੋ ਸਾਹਿਬ ਦਾ ਨਾਂ, ਜਿਵੇਂ ਮੈਂ ਪਹਿਲੇ ਕਿਹਾ ਕਿ ਐਜ਼ ਅ ਬ੍ਰਾਂਡ ਉਹਨਾਂ ਨੇ ਬਹੁਤ ਕੀਤਾ, ਪਰ ਉਹਨਾਂ ਦੀ ਕੋਈ ਡਿਲੀਵਰੀ ਐਸੀ ਨਹੀਂ ਹੋਈ ਕਿ ਜਿਹਦੇ ਨਾਲ ਬਹੁਤ ਵੱਡਾ ਲੱਗੇ।
ਇੰਟਰਨੈਸ਼ਨਲ ਲੈਵਲ ਤੇ ਉਨੀ ਰਿਸਪੈਕਟ ਨਹੀਂ ਲੈ ਸਕੇ।
ਉਨੀ ਨਹੀਂ ਤੇ ਮਾਰਕ ਕਾਰਨੀ ਸਾਹਿਬ ਨੇ is a very down to earth, humble ਆਦਮੀ, ਪਰ ਉਹਨਾਂ ਨੇ, ਮੇਰਾ ਖਿਆਲ ਹੈ, he made Canadians proud.
ਜੀ, ਕਿਉਂਕਿ ਸਮਾਂ ਸਾਡਾ ਸਮਾਪਤੀ ਵੱਲ ਜਾ ਰਿਹਾ, ਲਾਸਟ ਕੁਐਸਚਨ ਪੁੱਛਣਾ ਚਾਹਾਂਗਾ। ਇੱਕ ਕੁਐਸਚਨ ਆਉਂਦਾ ਹੈ ਕਿ ਅਮਰੀਕਾ ਜਾਂਦਾ ਹੈ, ਵੈਨਜ਼ੂਏਲਾ ਦੇ ਵਿੱਚੋਂ ਪ੍ਰੈਜ਼ੀਡੈਂਟ ਨੂੰ ਚੱਕਿਆ ਜਾਂਦਾ ਹੈ, ਤੇ ਯੂਰਪ ਦੇ ਬਹੁਤੇ ਮੁਲਕ ਜਾਂ ਕੈਨੇਡਾ ਵੀ ਉਹਦੇ ਵਿੱਚ ਹੈ, ਬਹੁਤੇ ਬੋਲਦੇ ਨਹੀਂ ਤੇ ਕੁਝ ਪ੍ਰੇਜ਼ ਕਰ ਰਹੇ ਨੇ। ਉਸ ਤੋਂ ਉਹਨਾਂ ਦਾ ਝਾਕਾ ਖੁੱਲ ਜਾਂਦਾ ਟਰੰਪ ਸਾਹਿਬ ਦਾ ਕਿ ਦੁਨੀਆ ਦੇ ਵਿੱਚੋਂ ਕਿਸੇ ਦੇਸ਼ ਦਾ ਰਾਸ਼ਟਰਪਤੀ ਚੁੱਕਣਾ ਜਾਂ ਪ੍ਰਧਾਨ ਮੰਤਰੀ ਇਦਾਂ ਚੁੱਕਣਾ ਹੈ ਜਿਵੇਂ ਕਿਸੇ ਖੁੱਡੇ ਚੋਂ ਕੁੱਕੜ ਅਸੀਂ ਫੜ ਲਿਆਂਦਾ। ਉਹ ਫਿਰ ਗ੍ਰੀਨਲੈਂਡ ਤੇ ਬਿਆਨ ਦੇ ਦਿੰਦੇ ਨੇ ਤੇ ਸਾਰਿਆਂ ਦੇ ਸਟੇਟਮੈਂਟ, ਸਾਰਿਆਂ ਦੇ ਪ੍ਰਤੀਕਰਮ ਜਿਹੜੇ ਨੇ ਯੂਰਪ ਦੇ ਕੰਟਰੀ ਨੇ, ਸਾਰਿਆਂ ਦੇ ਉਹ ਬਦਲ ਜਾਂਦੇ ਨੇ। ਜਿਹੜੇ ਇੱਕ ਪ੍ਰੇਜ਼ ਕਰ ਰਹੇ ਸੀ, ਹੁਣ ਉਹ ਕਹਿ ਰਹੇ ਨੇ ਕਿ ਇਹ ਕੀ?
ਇਹ ਕੀ, ਹਾਂ।
ਤੁਹਾਨੂੰ ਕੀ ਲੱਗਦਾ ਕਿ ਵੀ ਜਦ ਤੱਕ ਦੂਸਰੇ ਤੇ ਕੋਈ ਚੀਜ਼ ਹੁੰਦੀ ਹੈ ਤਾਂ ਉਦ ਤੱਕ ਸਾਨੂੰ ਠੀਕ ਲੱਗਦੀ ਹੈ, ਜਦੋਂ ਆਪਣੇ ਤੋਂ ਆਉਂਦੀ ਹੈ ਤਾਂ ਫਿਰ ਸਾਨੂੰ ਲੱਗਦਾ ਕਿ ਇਹ ਤਾਂ ਬਿਪਤਾ ਆ ਗਈ ਜੀ?
ਇਹ ਜਿਹੜੀ ਕੈਲਕੂਲੇਟਿਡ ਪੋਲੀਟੀਕਲ ਹਿਪੋਕ੍ਰੇਸੀ ਇਹ ਤੇ ਦੁਨੀਆ 'ਚ ਹੈ। ਜਿੱਥੇ ਸਾਨੂੰ ਸੂਟ ਕਰਦਾ, ਲੱਗਦਾ ਕਿ ਬਹੁਤ ਵਧੀਆ ਕੰਮ ਕੀਤਾ, ਜਿੱਥੇ ਨਹੀਂ ਸੂਟ ਕਰਦਾ, ਉੱਥੇ ਅਸੀਂ ਕਹਿੰਦੇ ਵੀ ਇਹ ਬਹੁਤ ਖਰਾਬ ਹੋ ਗਏ। ਵੈਨੇਜ਼ੁਏਲਾ ਚੂੰਕਿ EU ਦਾ ਹਿੱਸਾ ਨਹੀਂ, ਨੈਟੋ ਦਾ ਹਿੱਸਾ ਨਹੀਂ, ਦੂਜਾ ਇੱਕ ethnicity wise is a different ethnicity, ਤੇ ਕਿਸੇ ਨੇ ਬਾਦਰ ਨਹੀਂ ਕੀਤਾ। ਸਾਡੇ ਤੇ ਲੀਡਰ, ਕੈਨੇਡਾ ਦੇ ਆਪੋਜੀਸ਼ਨ ਲੀਡਰ ਜਿਹੜੇ ਨੇ, ਉਹਨਾਂ ਨੇ ਤੇ ਬਲਕਿ ਕੰਗ੍ਰੈਚੁਲੇਟ ਕੀਤਾ ਟਰੰਪ ਨੂੰ। ਆਈ ਸੀਰੀਅਸਲੀ, ਤੁਸੀਂ ਕੀ ਗੱਲ ਕਰ ਰਹੇ ਹੋ? ਕੋਈ ਡਿਕਟੇਟਰ ਹੈ, ਨਹੀਂ ਡਿਕਟੇਟਰ, ਉਹ ਆਪਣੇ ਕੰਟਰੀ 'ਚ ਉਹਨਾਂ ਦੇ ਲੋਕ ਜਾਣਨ, ਜਾਂ ਅਗਰ ਕੋਈ ਇੰਟਰਨੈਸ਼ਨਲ ਕੇਸ ਹੈ ਤੇ ICJ 'ਚ ਚਲਾ ਜਾਏ, ਯੂਨਾਈਟਿਡ ਨੇਸ਼ਨ ਚਲਾ ਜਾਏ, ਪਰ ਇੱਕ ਪਾਵਰਫੁਲ ਕੰਟਰੀ ਇਸ ਤਰ੍ਹਾਂ ਤੇ ਕੋਈ ਵੀ ਪਾਵਰਫੁਲ ਹੈ। ਤੁਸੀਂ ਦੇਖੋ, ਹਰ ਦੁਨੀਆ ਦਾ ਕੰਟਰੀ ਉਹ ਕਿਸੇ ਦੂਸਰੇ ਨਾਲੋਂ ਪਾਵਰਫੁਲ ਹੈ। ਤੁਸੀਂ ਆਪਣੇ ਸਾਊਥ ਏਸ਼ੀਆ 'ਚ ਲੈ ਲਓ, ਨੇਪਾਲ ਮਾਲਦੀਵ ਤੇ ਹਮਲਾ ਕਰਦੇ, ਅੱਛਾ, ਕਤਰ ਸਾਊਦੀਆ UAE ਤੇ ਕਰਦੇ, UAE Bahrain ਤੇ ਕਰਦੇ, ਬਹਿਰੀਨ ਕਤਰ ਤੇ ਕਰਦੇ। That's not a rule of law. ਔਰ ਪ੍ਰਾਈਮ ਮਿਨਿਸਟਰ ਕਾਰਨੀ ਨੇ ਜਿਹੜਾ ਕਿਹਾ ਨਾ ਨਿਊ ਵਰਲਡ ਆਰਡਰ, ਉਹ ਬੇਸਿਕਲੀ ਉਹ ਨਿਊ ਵਰਲਡ ਆਰਡਰ ਹੈ ਜਿਹੜਾ ਪ੍ਰੈਜ਼ੀਡੈਂਟ ਟਰੰਪ ਨੇ ਲੈ ਕੇ ਆਇਆ। ਇੱਕ ਵਰਲਡ ਆਰਡਰ ਇਹ ਸੀ ਕਿ ਰੂਲ ਆਫ ਲਾਅ ਦੁਨੀਆ 'ਚ ਥੋੜਾ ਬਹੁਤ ਚਲੋ, ਇੱਕ ਇਹ ਕਿ ਤੁਸੀਂ ਓਪਨਲੀ ਥ੍ਰੈਟ ਕਰੋ ਤੇ ਬੰਦੇ ਦਾ ਪ੍ਰੈਜ਼ੀਡੈਂਟ ਨੂੰ ਚੱਕ ਕੇ ਲੈ ਆਓ, it doesn't make sense. ਤੁਸੀਂ how dangerous this world can be ਅਗਰ ਤੁਸੀਂ ਇਹ ਰੂਲ ਅਪਲਾਈ ਕਰਨਾ ਸ਼ੁਰੂ ਕਰ ਦਿਓ।
ਤੇ ਉਹ ਹਿਪੋਕ੍ਰੇਸੀ ਔਨ ਆਰ ਐਂਡ ਔਰ ਯੂਰਪੀਅਨਸ ਦੇ ਐਂਡ ਤੇ ਇਹ ਰੋਂਗ ਹੈ। ਅੱਛਾ, ਇਹਦਾ ਡਸ not ਮੀਨ ਕਿ ਅਸੀਂ ਕਿਸੇ ਲੀਡਰ ਨੂੰ ਜਸਟੀਫਾਈ ਕਰ ਰਹੇ ਹਾਂ ਕਿ ਗੁੱਡ ਲੀਡਰ ਹੈ, ਉਹ ਬੁਰਾ ਹੈ, ਉਹ ਅੱਛਾ। ਈਰਾਨ ਦੀ ਐਗਜ਼ਾਮਪਲ ਹੈ, ਉੱਥੋਂ ਦੀ ਜਿਹੜੀ ਰਜੀਮ ਹੈ, ਉਹਨਾਂ ਦੀ ਲੋਕ ਨੇ ਵੋਟ ਪਾਉਣ, ਪ੍ਰੋਟੈਸਟ ਕਰਨ, ਚੇਂਜ ਕਰਨ, ਤੇ Iranian has the right to do that. ਪਰ ਇੱਕ ਆਊਟਸਾਈਡ ਰਜੀਮ ਚ ਜਦੋਂ ਇੰਟਰਫੇਰੈਂਸ ਹੁੰਦੀ ਹੈ, you solve one problem and you create 20 other problems.
ਸਹੀ ਹੈ ਜੀ। ਸ਼ਾਨ ਜੀ, ਦਿਲ ਤੇ ਕਰਦਾ ਕਿ ਤੁਹਾਨੂੰ ਹੋਰ ਵੀ ਗੱਲਾਂ ਪੁੱਛੀਏ, ਪਰ ਅਗਲੇ ਪ੍ਰੋਗਰਾਮਾਂ 'ਚ, ਕਿਉਂਕਿ ਹੁਣ ਪ੍ਰੋਗਰਾਮ ਦਾ ਸਮਾਂ ਜਿਹੜਾ ਹੈ ਉਹ ਸਮਾਪਤੀ ਵੱਲ ਜਾ ਰਿਹਾ, ਤੇ ਮੈਂ ਤੁਹਾਡਾ ਬਹੁਤ ਬਹੁਤ ਧੰਨਵਾਦ ਕਰਦਾ ਕਿ ਅੱਜ ਤੁਸੀਂ ਸਮਾਂ ਦਿੱਤਾ ਤੇ ਕੁਝ ਦੁਨੀਆ ਦੇ ਵਿੱਚ ਜੋ ਕੁਝ ਵਾਪਰ ਰਿਹਾ ਉਹਦੇ ਬਾਰੇ ਜਾਣਕਾਰੀ ਦਿੱਤੀ। ਬਹੁਤ ਬਹੁਤ thank you ਤੁਹਾਡਾ।
ਨੋ, ਧੰਨਵਾਦ ਤੁਹਾਡਾ ਟਾਈਮ ਦੇਣ ਦਾ, ਤੇ ਬਹੁਤ ਇਹ ਕਰੰਟ ਮੁੱਦਾ ਹੈ ਇਸ ਤੇ ਹਰ ਕੋਈ ਸਾਡੀ ਕਮਿਊਨਿਟੀ ਨੂੰ ਵੀ ਜਾਣਨਾ ਬਹੁਤ ਜ਼ਰੂਰੀ ਹੈ, ਕਿਉਂਕਿ ਅਸੀਂ ਕੈਨੇਡਾ 'ਚ ਰਹਿੰਦੇ ਹਾਂ, ਉਹਦਾ ਫਿਊਚਰ ਕੀ ਹੈ। Thank you for the opportunity ਤੇ ਵੀ ਲੁੱਕ ਫਾਰਵਰਡ, ਆਪਾਂ ਇਦਾਂ ਦੀ ਹੋਰ ਕਨਵਰਸੇਸ਼ਨ ਵੀ ਕਰਦੇ ਰਹਾਂਗੇ।
ਜੀ ਸ਼ਾਨ ਜੀ, ਬਹੁਤ ਬਹੁਤ thank you. ਇਸ ਦੇ ਨਾਲ ਹੀ ਅੱਜ ਦਾ ਪ੍ਰੋਗਰਾਮ ਇੱਥੇ ਹੀ ਖਤਮ ਕਰਦੇ ਹਾਂ। ਸਾਰੇ ਹੀ ਦਰਸ਼ਕਾਂ ਨੂੰ ਸਾਡੇ ਵੱਲੋਂ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।